ਉਹ 15 ਭਗਤ ਸਾਹਿਬਾਨ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਅੰਦਰ ਦਰਜ ਹੈ, ਇਹਨਾਂ ਦਾ ਜੀਵਨ ਕੀ ਸੀ ਤੇ ਕੀ ਹੈ ਇਹਨਾਂ ਦਾ ਇਤਿਹਾਸ? ਭਗਤ ਜੈਦੇਵ ਜੀ ਨੂੰ ਕਿਸ ਗੱਲ ਦਾ ਹੰਕਾਰ ਹੋ ਗਿਆ ਸੀ? ਕਿਵੇਂ ਇੱਕ ਪੰਡਤ ਨੇ ਧੰਨਾ ਭਗਤ ਜੀ ਨੂੰ ਬੁੱਧੂ ਬਣਾਇਆ ਸੀ? ਭਾਈ ਗੁਰਦਾਸ ਜੀ ਨੇ ਆਪਣੀ ਵਾਰ ਅੰਦਰ ਭਗਤ ਸੈਣ ਜੀ ਨਾਲ ਸੰਬੰਧਿਤ ਕਿਹੜੀ ਘਟਨਾ ਜ਼ਿਕਰ ਕੀਤਾ ਹੈ? ਆਖਰ ਕਿਉਂ ਧਰਮ ਦੇ ਠੇਕੇਦਾਰਾਂ ਵੱਲੋਂ bhagat sadhna ਜੀ ਨੂੰ ਜਿਉਂਦਿਆਂ ਦੀਵਾਰ ਵਿੱਚ ਚਿਣ ਦਿੱਤਾ ਜਾਂਦਾ ਹੈ? ਕੀ ਹੁੰਦਾ ਹੈ ਜਦੋਂ ਭਗਤ ਨਾਮਦੇਵ ਜੀ ਦੇ ਘਰ ਨੂੰ ਅੱਗ ਲੱਗ ਜਾਂਦੀ ਹੈ? ਭਗਤ ਨਾਮਦੇਵ ਜੀ ਦੀ ਕਿਸ ਗੱਲ ਦਾ ਪ੍ਰਭਾਵ bhagat trilochan ji ਦੇ ਮਨ ਤੇ ਪੈਂਦਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਆਕਾਸ਼ ਬਾਜਵਾ ਸਵਾਗਤ ਕਰਦਾ ਤੁਹਾਡੇ ਆਪਣੇ YouTube channel Nek Punjabi Itihaas ਉੱਪਰ। ਅੱਜ ਦੀ ਆਪਣੀ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਆਪਣੀ ਕਹੀ ਗੱਲ ਮੁਤਾਬਕ, ਜਿਹੜੀ ਗੱਲ ਮੈਂ ਆਪਣੀ ਪਿਛਲੀ ਵੀਡੀਓ ਜ਼ਫਰਨਾਮੇ ਵਾਲੇ ਵਿੱਚ ਕੀਤੀ ਸੀ ਕਿ ਜਿਹੜੀ ਸੰਗਤ ਸਾਨੂੰ ਸੁਪਰ thanks ਰਾਹੀਂ ਸਪੋਰਟ ਕਰਦੀ ਆ, ਅਸੀਂ ਉਹਨਾਂ ਦਾ ਨਾਮ ਆਪਣੀ ਅਗਲੀ ਆਉਣ ਵਾਲੀ ਵੀਡੀਓ ਵਿੱਚ ਲਵਾਂਗੇ। ਸੋ ਉਸ ਵੀਡੀਓ ਤੋਂ ਲੈ ਕੇ ਹੁਣ ਤੱਕ ਜਿਹੜੀ ਵੀਡੀਓਜ਼ ਤੱਕ ਸਾਨੂੰ ਜਿੰਨੇ ਵੀ ਸੁਪਰ thanks ਆਏ ਆ, ਉਹਨਾਂ ਦੇ ਪਹਿਲਾਂ ਆਪਾਂ ਨਾਮ ਲੈਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਅੱਜ ਦੀ ਆਪਣੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੋ ਜਿਹੜੀ ਸੰਗਤ ਵੱਲੋਂ ਸਾਨੂੰ ਸੁਪਰ thanks ਰਾਹੀਂ ਸਪੋਰਟ ਕੀਤਾ ਗਿਆ, ਉਹਨਾਂ ਦੇ ਨਾਮ ਨੇ ਹਰਮਨਜੀਤ ਸਿੰਘ 9977, ਗੁਰਮੀਤ ਸਿੰਘ, ਸਰਜਵੀਰ ਸਰਨ 1095, ਬੌਬੀ ਸਿੰਘ, ਕੌਰ ਚੰਨਮੀਤ, ਅਵੀਨੀਤ ਕੌਰ, ਮਨਮੋਹਨ ਸੋਨਾ, ਮਿਸਟਰ ਡੰਗਰ ਸਿੰਘ, ਇਨਫੋ ਐਚ ਪ੍ਰੀਤ, ਹਰਦੀਪ ਸਿੰਘ। ਇੱਕ ਆਪਣੇ ਵੀਰ ਜੀ ਨੇ, ਇਹਨਾਂ ਦਾ ਨਾਮ ਨਹੀਂ ਸ਼ੋ ਹੋ ਰਿਹਾ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਯੂਜ਼ਰ ਕਰਕੇ ਨਾਮ ਹੈ ਇਹਨਾਂ ਦਾ। ਰਿੱਕੀ ਸਹੋਤਾ, ਅਰਮਾਨਦੀਪ ਸਿੰਘ, ਦੇਵਨੀਤ ਬੱਲੀ, ਕਰਮਜੀਤ ਸਿੰਘ, ਸੀਏ ਸਰਦਾਰ ਜੀ, ਰੁਪਿੰਦਰ ਢੋਟ, ਕੁੰਵਰਨੈਣ ਸਿੰਘ, ਉਦੈਵੀਰ ਸਿੰਘ ਖਹਿਰਾ, ਵਿੱਕੀ ਸਿੰਘ, ਗਗਨ ਸਿੰਘ, ਮਿਸਟਰ ਡੰਗਰ ਸਿੰਘ, ਮਨਦੀਪ ਸਿੰਘ, ਮਨਮੋਹਨ ਸੋਨਾ। ਸੋ ਇਹ ਕੁਝ ਉਹਨਾਂ ਵੀਰਾਂ ਭਰਾਵਾਂ ਦੇ ਸੰਗਤ ਦੇ ਨਾਮ ਹੈ ਜਿਨ੍ਹਾਂ ਨੇ ਸਾਨੂੰ ਸੁਪਰ thanks ਨਾਲ ਸਪੋਰਟ ਕੀਤਾ। ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਇੰਨੀ ਸਪੋਰਟ ਕਰਦੇ ਹੋ। ਤੁਹਾਡੇ ਇੰਨੇ ਆਏ ਹੋਏ ਸੁਪਰ thanks ਦੱਸਦੇ ਨੇ ਕਿ ਤੁਸੀਂ ਸਾਡੇ ਕੰਟੈਂਟ ਨੂੰ ਕਿੰਨਾ ਪਿਆਰ ਕਰਦੇ ਹੋ, ਸਾਨੂੰ ਕਿੰਨਾ ਪਿਆਰ ਕਰਦੇ ਹੋ, ਸਾਡੇ ਕੰਟੈਂਟ ਨੂੰ ਕਿੰਨਾ ਪਸੰਦ ਕਰਦੇ ਹੋ, ਸਾਡੇ ਚੈਨਲ ਨੂੰ ਕਿੰਨਾ ਪਸੰਦ ਕਰਦੇ ਹੋ। ਤੇ ਮੈਨੂੰ ਉਮੀਦ ਆ ਕਿ ਤੁਸੀਂ ਇਹ ਪਿਆਰ, ਇਹ ਸਪੋਰਟ ਇਸੇ ਤਰ੍ਹਾਂ ਅੱਗੇ ਵੀ ਜਾਰੀ ਰੱਖੋਗੇ। ਤੇ ਮੈਂ ਵੀ ਤੁਹਾਡੇ ਨਾਲ ਵਾਅਦਾ ਕਰਦਾ ਕਿ ਆਪਣੇ ਇਸ ਚੈਨਲ ਦੇ ਉੱਪਰ ਮੈਂ ਤੁਹਾਡੇ ਵਾਸਤੇ ਹੋਰ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ ਰਹੂੰਗਾ। ਆਪਣੇ ਕੰਟੈਂਟ ਨੂੰ ਹੋਰ ਕਿਵੇਂ ਵਧੀਆ ਕਰਨਾ, ਹੋਰ ਕਿਵੇਂ ਕਲੀਨ ਕਰਨਾ, ਇਹਨੂੰ ਮੈਂ ਹੋਰ ਤਰੀਕੇ ਨਾਲ ਕਿੱਦਾਂ ਤੁਹਾਡੇ ਸਾਹਮਣੇ ਲੈ ਕੇ ਆ ਸਕਦਾ, ਇਹਦੇ ਉੱਪਰ ਵੀ ਧਿਆਨ ਦਊਂਗਾ। ਜੇਕਰ ਤੁਹਾਡੇ ਕੋਲ ਵੀ ਸਾਡੇ ਲਈ ਕੋਈ ਸੁਝਾਅ ਆ, ਤੁਸੀਂ ਸਾਨੂੰ ਆਪਣੇ ਸੁਪਰ thanks ਦੇ ਨਾਲ ਨਾਲ ਉਹ ਵੀ ਸ਼ੇਅਰ ਕਰ ਸਕਦੇ ਜੇ, ਤਾਂ ਜੋ ਅਸੀਂ ਜਿਹੜੇ ਸੁਧਾਰ ਆ ਕਰ ਸਕੀਏ। ਤੇ ਇਸੇ ਤਰ੍ਹਾਂ ਸਾਨੂੰ ਸੁਪਰ thanks ਨਾਲ ਸਪੋਰਟ ਕਰਦੇ ਰਹੋ। ਇੱਕ ਵਾਰ ਫੇਰ ਤੋਂ ਆਪ ਸਭ ਦਾ ਦਿਲੋਂ ਧੰਨਵਾਦ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਨਹੀਂ ਤਾਂ ਫਿਰ ਬਾਕੀ ਵੀਡੀਓਜ਼ ਵਾਂਗ ਇਸ ਵੀਡੀਓ ਥੱਲੇ ਵੀ ਕਮੈਂਟ ਆ ਜਾਣੇ ਕਿ ਵੀਰੇ ਇੱਧਰ ਉੱਧਰ ਦੀਆਂ ਗੱਲਾਂ ਘੱਟ ਕਰਿਆ ਕਰ ਤੇ ਸਿੱਧਾ ਵੀਡੀਓ ਸ਼ੁਰੂ ਕਰਿਆ ਕਰ। ਸੋ ਭਾਈ ਮੈਂ ਇੱਕ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ ਕਿ ਦੇਖੋ ਤੁਸੀਂ ਸਾਰੇ ਯਾਰ ਮੇਰਾ ਪਰਿਵਾਰ ਜੇ, ਠੀਕ ਆ, ਮੈਂ ਤੁਹਾਨੂੰ ਆਪਣੇ ਪਰਿਵਾਰ ਵਾਂਗ ਸਮਝਦਾ।
ਹੁਣ ਪਰਿਵਾਰ ਨਾਲ ਕਦੀ ਕਦੀ ਗੱਲਾਂ ਕਰਨ ਨੂੰ ਜੀ ਕਰ ਹੀ ਆਉਂਦਾ, ਸੋ ਕੀ ਹੈ ਜੇ ਮੈਂ ਕੁਛ ਇੱਧਰ ਉੱਧਰ ਦੀ ਗੱਲ ਕਰ ਲੈਣਾ। ਨਾਲੇ ਮੈਂ ਕੋਈ ਫਾਲਤੂ ਗੱਲ ਨਹੀਂ ਕਰਦਾ, ਸਾਰੀਆਂ ਗੱਲਾਂ ਉਹੀ ਕਰਦਾ ਜੋ ਵੀਡੀਓ ਨਾਲ ਰਿਲੇਟਡ ਹੁੰਦੀਆਂ ਜਾਂ ਤੁਹਾਡੇ ਕੰਮ ਦੀਆਂ ਜਾਂ ਮਤਲਬ ਦੀਆਂ ਹੁੰਦੀਆਂ ਨੇ। ਪਰ ਫਿਰ ਵੀ ਜੇਕਰ ਕਿਸੇ ਨੂੰ ਮੇਰੀਆਂ ਗੱਲਾਂ ਇੱਧਰ ਉੱਧਰ ਦੀਆਂ ਲੱਗਦੀਆਂ ਤਾਂ ਵੀਡੀਓ ਨੂੰ ਭਜਾ ਕੇ ਜਾਂ ਫਾਰਵਰਡ ਕਰਕੇ ਦੇਖ ਸਕਦਾ ਹੈ। ਖੈਰ, ਆਪਾਂ ਆਪਣੀ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਅੱਜ ਦੀ ਸਾਡੀ ਇਸ ਵੀਡੀਓ ਦਾ ਟੌਪਿਕ ਜਿਹੜਾ ਆ ਉਹ ਆ 15 ਭਗਤ ਸਾਹਿਬਾਨ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਦਰਜ ਆ, ਉਹਨਾਂ ਦੇ ਜੀਵਨ ਉੱਪਰ ਗੱਲਬਾਤ ਕਰਨੀ। ਆਪਾਂ ਅਕਸਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ ਹਾਂ ਤਾਂ ਸਾਡੇ ਸਾਹਮਣੇ ਜਿਹੜੀ ਮੋਟੀ-ਮੋਟੀ ਗੱਲ ਆਉਂਦੀ ਆ ਉਹ ਇਹ ਹੁੰਦੀ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 6 ਗੁਰੂ ਸਾਹਿਬਾਨ ਜੀ ਦੀ ਬਾਣੀ ਦਰਜ ਆ, 15 ਭਗਤ ਸਾਹਿਬਾਨ ਦੀ ਬਾਣੀ ਦਰਜ ਆ, 11 ਭੱਟ ਸਾਹਿਬਾਨ ਦੀ ਬਾਣੀ ਦਰਜ ਆ ਜਾਂ 4 ਗੁਰਸਿੱਖਾਂ ਦੀ ਬਾਣੀ ਦਰਜ ਆ। ਕਹਿਣ ਤੋਂ ਭਾਵ ਕਿ ਕੁੱਲ ਮਿਲਾ ਕੇ 36 ਉਹ ਗੁਰਮੁਖ ਪਿਆਰੇ, ਉਹ ਪਾਕ ਪਵਿੱਤਰ ਰੂਹਾਂ ਜਿਨ੍ਹਾਂ ਦਾ ਪਿਆਰ ਅਕਾਲ ਪੁਰਖ ਦੇ ਨਾਲ ਸੀ, ਜਿਨ੍ਹਾਂ ਨੇ ਉਸ ਨੂੰ ਜਾਣ ਲਿਆ ਸੀ, ਪਾ ਲਿਆ ਸੀ, ਉਹਨਾਂ ਦੀ ਬਾਣੀ, ਉਹਨਾਂ ਦੀਆਂ ਰਚਨਾਵਾਂ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਦਰਜ ਆ ਤੇ ਉਹਨਾਂ ਦੀਆਂ ਰਚਨਾਵਾਂ ਦੇ ਸਦਕਾ ਹੀ ਅੱਜ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਕੋਲ ਗੁਰੂ ਦੇ ਰੂਪ ਵਿੱਚ ਮੌਜੂਦ ਹਨ। ਹੁਣ ਜੇ ਅਕਾਲ ਪੁਰਖ ਨੂੰ ਪਿਆਰ ਕਰਨ ਵਾਲੀਆਂ ਇਹਨਾਂ ਰੂਹਾਂ ਦੀ ਗੱਲ ਕਰੀਏ ਤਾਂ ਇਹਨਾਂ ਵਿੱਚੋਂ ਸਾਨੂੰ ਮੋਟਾ-ਮੋਟਾ ਪਤਾ ਲੱਗਦਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤੱਕ ਤੇ ਫਿਰ ਨੌਵੇਂ ਗੁਰੂ ਸਾਹਿਬਾਨ ਦੀ ਬਾਣੀ ਦਰਜ ਆ ਗੁਰੂ ਗ੍ਰੰਥ ਸਾਹਿਬ ਜੀ ਅੰਦਰ। ਸਾਨੂੰ ਇਹਨਾਂ ਦੇ ਨਾਵਾਂ ਦਾ ਪਤਾ ਆ, ਪਰ ਉਸ ਤੋਂ ਬਾਅਦ ਉਹ 4 ਗੁਰਸਿੱਖ, ਉਹ 15 ਭਗਤ ਸਾਹਿਬਾਨ ਤੇ 11 ਭੱਟ ਸਾਹਿਬਾਨ, ਮੈਨੂੰ ਲੱਗਦਾ ਕਿ ਇਹਨਾਂ ਬਾਰੇ ਆਪਣੇ ਵਿੱਚ ਬਹੁਤ ਹੀ ਘੱਟ ਹੋਣਗੇ ਜਿਨ੍ਹਾਂ ਨੂੰ ਉਹਨਾਂ ਦੇ ਬਾਰੇ 'ਚ ਪਤਾ ਹੋਊਗਾ। ਸੋ ਅੱਜ ਦੀ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਮੇਰਾ ਕਿ ਆਪਾਂ ਇਹਨਾਂ ਦੇ ਬਾਰੇ ਵੀ ਪਤਾ ਕਰੀਏ, ਇਹਨਾਂ ਦੇ ਬਾਰੇ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ। ਸੋ ਇਸ ਗੱਲ ਨੂੰ ਮੁੱਖ ਰੱਖਦਿਆਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਉਹਨਾਂ 15 ਭਗਤ ਸਾਹਿਬਾਨ ਦੇ ਬਾਰੇ ਗੱਲ ਕਰਾਂਗੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਦਰਜ ਹੈ। ਤੇ ਜੇਕਰ ਸਾਡੀ ਅੱਜ ਦੀ ਇਸ ਵੀਡੀਓ ਨੂੰ ਆਪ ਸਭ ਵੱਲੋਂ ਭਰਵਾਂ ਹੁੰਗਾਰਾ ਮਿਲਿਆ, ਪਿਆਰ ਮਿਲਿਆ, ਕਮੈਂਟ, ਲਾਈਕ ਤੇ ਸ਼ੇਅਰ ਰਾਹੀਂ, ਤਾਂ ਫਿਰ ਮੈਂ ਅੱਗੇ ਵੀ ਇਹਦੇ ਨਾਲ ਰਿਲੇਟਡ ਵੀਡੀਓ ਲੈ ਕੇ ਆਉਂਗਾ ਜਿਨ੍ਹਾਂ ਵਿੱਚ ਆਪਾਂ 4 ਗੁਰਸਿੱਖਾਂ ਦੀ ਗੱਲ ਕਰਾਂਗੇ, 11 ਭੱਟ ਸਾਹਿਬਾਨ ਦੀ ਗੱਲ ਕਰਾਂਗੇ, ਉਹਨਾਂ ਦੇ ਨਾਮ, ਉਹਨਾਂ ਦੇ ਜੀਵਨ ਤੇ ਉਹਨਾਂ ਦੀ ਇਤਿਹਾਸ ਦੀ ਗੱਲ ਕਰਾਂਗੇ। ਇਹ ਗੱਲ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਮੈਂ ਦੇਖਿਆ ਜਦੋਂ ਮੈਂ ਇੱਦਾਂ ਦੀਆਂ ਜਾਣਕਾਰੀ ਵਾਲੀ ਵੀਡੀਓਜ਼ ਬਣਾਉਂਦਾ ਤਾਂ ਉਹਨਾਂ ਉੱਪਰ ਬਹੁਤ ਹੀ ਘੱਟ ਰਿਸਪੌਂਸ ਦੇਖਣ ਨੂੰ ਮਿਲਦਾ, ਪਰ ਜਦੋਂ ਵੀ ਮੈਂ ਕੋਈ ਕੰਟਰੋਵਰਸੀ ਵੀਡੀਓ ਬਣਾਉਂਦਾ ਜਾਂ ਕੋਈ ਮੌਜੂਦਾ ਹਾਲਾਤ ਦੇ ਨਾਲ ਰਿਲੇਟਡ ਵੀਡੀਓ ਬਣਾਉਂਦਾ ਤਾਂ ਉਹ ਵੀਡੀਓ ਜਿਹੜੀ ਹੈ ਬਹੁਤ ਜਲਦੀ ਫਟਦੀ ਆ। ਹੁਣ ਇੱਕ ਗੱਲ ਮੈਨੂੰ ਸਮਝਣੀ ਇੱਥੇ ਬੜੀ ਔਖੀ ਹੋ ਜਾਂਦੀ ਆ ਕਿ ਆਪਾਂ ਕਿਉਂ ਆਪਣੇ ਇਤਿਹਾਸ ਨੂੰ ਇੰਨਾ ਸਪੋਰਟ ਨਹੀਂ ਕਰਦੇ। ਸਾਡੇ ਵਾਸਤੇ ਇਹ ਵੀ ਬਹੁਤ ਜ਼ਰੂਰੀ ਆ। ਆਪਾਂ ਕਿਉਂ ਹਮੇਸ਼ਾ ਕੰਟਰੋਵਰਸੀ ਪਿੱਛੇ ਭੱਜਦੇ ਹਾਂ ਜਾਂ ਗਰਮ ਮੁੱਦਿਆਂ ਨੂੰ ਸਪੋਰਟ ਕਰਦੇ ਹਾਂ ਤੇ ਆਪਣੇ ਇਤਿਹਾਸ ਨੂੰ ਜਾਂ ਆਪਣੇ ਪਿਛੋਕੜ ਨੂੰ ਜਾਣਨ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ ਜਾਂ ਕੋਈ ਚੰਗੀ ਗੱਲ ਜਿਹੜੀ ਗਿਆਨ ਦੀ ਉਹਨੂੰ ਕਿਉਂ ਨਹੀਂ ਸੁਣਨਾ ਚਾਹੁੰਦੇ। ਸੋ ਬੇਨਤੀ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ, ਤਾਂ ਜੋ ਫਿਰ ਮੈਂ ਅੱਗੇ ਤੋਂ ਵੀ ਜਿਹੜੇ ਇਹਦੇ ਅਗਲੇ ਪਾਰਟ ਆ ਉਹ ਬਣਾ ਸਕਾਂ। ਸੋ ਫਿਲਹਾਲ ਇੰਨਾ ਕਹਿ ਕੇ ਆਪਾਂ ਗੱਲ ਨੂੰ ਖਤਮ ਕਰਕੇ ਵੀਡੀਓ ਸ਼ੁਰੂ ਕਰਦੇ ਹਾਂ। ਮੈਨੂੰ ਲੱਗਦਾ ਅੱਜ ਵੀ ਫਿਰ ਮੈਂ ਆਪਣੇ ਪਰਿਵਾਰ ਦੇ ਨਾਲ ਬਹੁਤ ਗੱਲਾਂ ਕਰ ਲਈਆਂ ਤੇ ਕਿਤੇ ਨਾ ਹੋਵੇ ਅੱਜ ਫੇਰ ਥੱਲੇ ਕਮੈਂਟ ਆ ਜਾਣ ਕਿ ਵੀਰੇ ਤੂੰ ਅੱਜ ਫੇਰ ਇੱਧਰ ਉੱਧਰ ਦੀ ਗੱਲ ਬਹੁਤ ਕੀਤੀ ਆ ਤੇ ਸਿੱਧਾ ਵੀਡੀਓ ਨੂੰ ਸ਼ੁਰੂ ਕੀਤੀ। ਸੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ। ਹੁਣ ਜਿਵੇਂ ਕਿ ਵੀਡੀਓ 'ਚ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਅੱਜ ਦੀ ਆਪਣੀ ਇਸ ਵੀਡੀਓ ਵਿੱਚ ਆਪਾਂ ਉਹਨਾਂ 15 ਭਗਤ ਸਾਹਿਬਾਨ ਦੀ ਗੱਲ ਕਰਾਂਗੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦਰਜ ਹੈ। ਸੋ ਜੇਕਰ ਆਪਾਂ ਇਹਨਾਂ ਦੇ ਜੀਵਨ ਨੂੰ ਫਰੋਲਣ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ ਹਰੇਕ ਭਗਤ ਸਾਹਿਬਾਨ ਜੀ ਦੇ ਜੀਵਨ ਉੱਪਰ ਇੱਕ ਇੱਕ ਵੱਖਰੀ ਵੀਡੀਓ ਬਣ ਸਕਦੀ ਆ, ਪਰ ਆਪਣੀ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੀ ਇਕੱਠਿਆਂ ਦੀ ਗੱਲ ਕਰਦੇ ਹੋਏ ਇਸ ਵੀਡੀਓ ਨੂੰ ਛੋਟਾ ਰੱਖਦੇ ਹੋਏ ਆਪਾਂ ਇਹ ਕੰਮ ਕਰਾਂਗੇ ਕਿ ਆਪਾਂ ਹਰੇਕ ਭਗਤ ਸਾਹਿਬਾਨ ਜੀ ਦੇ ਜੀਵਨ ਨੂੰ ਦੋ ਭਾਗਾਂ 'ਚ ਵੰਡ ਲਾਂਗੇ। ਦੋ ਭਾਗਾਂ 'ਚ ਕਿਵੇਂ? ਕਿ ਇੱਕ ਭਾਗ ਦੇ ਵਿੱਚ ਆਪਾਂ ਉਹਨਾਂ ਦੇ ਜੀਵਨ ਦੀ ਗੱਲ ਕਰਾਂਗੇ ਕਿ ਉਹਨਾਂ ਦੇ ਜਨਮ ਤੋਂ ਲੈ ਕੇ ਉਹਨਾਂ ਦੇ ਕਿੱਤਾ ਕੀ ਸੀ, ਉਹਨਾਂ ਦੇ ਮਾਤਾ ਪਿਤਾ, ਉਹਨਾਂ ਦੇ ਪਰਿਵਾਰ ਬਾਰੇ ਜਾਂ ਉਹਨਾਂ ਦੇ ਅੰਤਲੇ ਸਮੇਂ ਬਾਰੇ ਇੱਕ ਛੋਟੀ ਜਿਹੀ ਡਿਟੇਲ ਹੋ ਜੂਗੀ, ਤੇ ਫਿਰ ਦੂਜੇ ਭਾਗ ਦੇ ਵਿੱਚ ਆਪਾਂ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਇੱਕ ਸਾਖੀ ਦੀ ਗੱਲ ਕਰ ਲਾਂਗੇ। ਸੋ ਇਸ ਤਰ੍ਹਾਂ ਆਪਣੀ ਇਸ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਇਹਨਾਂ 15 ਭਗਤ ਸਾਹਿਬਾਨ ਜੀ ਦੇ ਜੀਵਨ ਬਾਰੇ। ਸੋ ਪਹਿਲਾਂ ਆਪਾਂ ਜਾਣਦੇ ਹਾਂ ਕਿ ਇਹ 15 ਭਗਤ ਸਾਹਿਬਾਨ ਕੌਣ ਸਨ। ਭਗਤ ਜੈਦੇਵ ਜੀ, bhagat namdev ji, bhagat trilochan ji, bhagat Parmanand ji, bhagat sadhna ji, Bhagat Baini ji, Bhagat Ramanand ji, Bhagat Dhanna ji, bhagat Pipa ji, bhagat Sain ji, Bhagat Kabir ji, Bhagat Ravidas ji, Baba Sheikh Farid ji, Bhagat Bhikhan ji ਤੇ ਭਗਤ ਸੂਰਦਾਸ ਜੀ। ਭਗਤ ਜੈਦੇਵ ਜੀ। guru granth sahib ji ਅੰਦਰ ਭਗਤ ਜੈਦੇਵ ਜੀ ਦੀ ਬਾਣੀ ਨੂੰ ਸਭ ਤੋਂ ਪਹਿਲਾਂ ਅੰਕਿਤ ਕੀਤਾ ਗਿਆ ਹੈ। ਭਗਤ ਜੈਦੇਵ ਜੀ ਦਾ ਜਨਮ 1170 ਦੇ ਵਿੱਚ ਪਿੰਡ ਕੇਂਦਲੀ, ਜ਼ਿਲ੍ਹਾ ਵੀਰਭੂਮੀ, ਬੰਗਾਲ ਵਿੱਚ ਹੋਇਆ ਸੀ ਤੇ ਇਹਨਾਂ ਦੇ ਮਾਤਾ ਜੀ ਦਾ ਨਾਮ ਰਮਾ ਦੇਵੀ ਤੇ ਪਿਤਾ ਜੀ ਦਾ ਨਾਮ ਭੋਜਦੇਵ ਸੀ। ਭਗਤ ਜੈਦੇਵ ਜੀ ਬ੍ਰਾਹਮਣ ਜਾਤੀ ਨਾਲ ਸੰਬੰਧ ਰੱਖਦੇ ਸਨ ਤੇ ਆਪ ਜੀ ਭਗਵਾਨ ਕ੍ਰਿਸ਼ਨ ਜੀ ਦੇ ਉਪਾਸ਼ਕ ਸਨ। ਭਗਤ ਜੈਦੇਵ ਜੀ ਬੰਗਾਲ ਦੇ ਰਾਜੇ ਲక్ష్ਮਣ ਸੈਨ ਦੇ ਦਰਬਾਰੀ ਕਵੀ ਸਨ। ਭਗਤ ਜੈਦੇਵ ਜੀ ਦੇ guru granth sahib ji ਅੰਦਰ ਦੋ ਸ਼ਬਦ ਅੰਕਿਤ ਕੀਤੇ ਗਏ ਹਨ, ਇੱਕ ਰਾਗ ਮਾਰੂ ਦੇ ਵਿੱਚ ਤੇ ਦੂਜਾ ਰਾਗ ਗੁਜਰੀ ਦੇ ਵਿੱਚ। ਤੇ ਭਗਤ ਜੈਦੇਵ ਜੀ ਦੇ ਸ਼ਬਦ guru granth sahib ji ਅੰਦਰ ਅੰਗ 526 ਅਤੇ ਅੰਗ 1106 ਉੱਪਰ ਅੰਕਿਤ ਕੀਤੇ ਗਏ ਹਨ। ਭਗਤ ਜੈਦੇਵ ਜੀ ਦੀ ਯਾਦ ਵਿੱਚ ਬੰਗਾਲ ਵਿੱਚ ਇੱਕ ਬਹੁਤ ਵੱਡੀ ਸਮਾਧ ਬਣੀ ਹੋਈ ਹੈ ਤੇ ਹਰ ਸਾਲ ਮਾਘ ਦੀ 1 ਤਰੀਕ ਨੂੰ ਭਗਤ ਜੈਦੇਵ ਜੀ ਦੀ ਸਮਾਧ ਉੱਪਰ ਬਹੁਤ ਭਾਰੀ ਮੇਲਾ ਵੀ ਲੱਗਦਾ ਹੈ। ਸੋ ਇਹ ਤਾਂ ਸੀ ਇਹਨਾਂ ਦੀ ਨਿੱਜੀ ਜਾਣਕਾਰੀ। ਹੁਣ ਆਪਾਂ ਇਹਨਾਂ ਦੇ ਨਾਲ ਸੰਬੰਧਿਤ ਇੱਕ ਸਾਖੀ ਸਰਵਣ ਕਰਦੇ ਹਾਂ। ਭਗਤ ਜੈਦੇਵ ਜੀ ਅਕਸਰ ਆਪਣੀਆਂ ਰਚਨਾਵਾਂ ਇੱਕ ਨਦੀ ਦੇ ਕੰਢੇ ਤੇ ਬਹਿ ਕੇ ਲਿਖਿਆ ਕਰਦੇ ਸਨ, ਪਰ ਇੱਕ ਵਾਰ ਉਹ ਕਿਸੇ ਪੰਕਤੀ ਤੇ ਆ ਕੇ ਅੜ ਜਾਂਦੇ ਨੇ ਤੇ ਫਿਰ ਉਸ ਪੰਕਤੀ ਨੂੰ ਉੱਥੇ ਛੱਡ ਕੇ ਆਪ ਟਹਿਲਣ ਵਾਸਤੇ ਚਲੇ ਜਾਂਦੇ ਨੇ ਤੇ ਪਿੱਛੋਂ ਜਦੋਂ ਵਾਪਸ ਆਉਂਦੇ ਨੇ ਤਾਂ ਦੇਖਦੇ ਨੇ ਕਿ ਉਹ ਪੰਕਤੀ ਪੂਰੀ ਹੋ ਚੁੱਕੀ ਹੁੰਦੀ ਹੈ। ਜਿਸ ਤੋਂ ਬਾਅਦ ਉਹਨਾਂ ਨੂੰ ਆਪਣੇ ਮਨ ਦੇ ਅੰਦਰ ਹੰਕਾਰ ਆ ਜਾਂਦਾ ਹੈ ਕਿ ਇਹ ਰਚਨਾ ਇੰਨੀ ਵਧੀਆ ਉਹਨਾਂ ਨੇ ਕਿਵੇਂ ਲਿਖਤੀ, ਉਹਨਾਂ ਦੀ ਆਪਣੀ ਲਿਖੀ ਹੋਈ ਹੈ। ਤੇ ਫਿਰ ਜਦੋਂ ਉਹ ਉੱਥੋਂ ਉੱਠ ਕੇ ਵਾਪਸ ਜੰਗਲ 'ਚ ਜਾਂਦੇ ਨੇ ਕਿਸੇ ਕੰਮ ਵਾਸਤੇ ਤਾਂ ਉਹ ਦੇਖਦੇ ਨੇ ਕਿ ਉਹਨਾਂ ਨੂੰ ਹਰ ਪੱਤੇ ਦੇ ਉੱਪਰ ਜਿੱਧਰ ਵੀ ਉਹਨਾਂ ਦਾ ਧਿਆਨ ਜਾਂਦਾ ਉਹਨਾਂ ਨੂੰ ਉਹ ਪੰਕਤੀ ਲਿਖੀ ਹੋਈ ਨਜ਼ਰ ਆਉਂਦੀ ਹੈ। ਜਿਸ ਤੋਂ ਬਾਅਦ ਉਹਨਾਂ ਦਾ ਹੰਕਾਰ ਚਕਨਾਚੂਰ ਹੁੰਦਾ ਹੈ ਤੇ ਉਹਨਾਂ ਨੂੰ ਸਮਝ ਆਉਂਦੀ ਆ ਕਿ ਇਹ ਪੰਕਤੀ ਭਗਵਾਨ ਨੇ ਆਪ ਆ ਕੇ ਪੂਰੀ ਕੀਤੀ ਆ। ਤੇ ਇਸ ਤਰ੍ਹਾਂ ਉਹ ਭਗਵਾਨ ਦਾ ਸ਼ੁਕਰ ਕਰਦੇ ਨੇ, ਆਪਣੀ ਭੁੱਲ ਬਖਸ਼ਾਉਂਦੇ ਨੇ ਤੇ ਆਪਣੇ ਹੰਕਾਰ ਦਾ ਤਿਆਗ ਕਰਦੇ ਨੇ। ਭਗਤ ਨਾਮਦੇਵ ਜੀ, ਆਪ ਜੀ ਦਾ ਜਨਮ 1270 ਦੇ ਵਿੱਚ ਪਿੰਡ ਨਰਸੀ ਬਾਹਮਣੀ, ਮਹਾਰਾਸ਼ਟਰ ਵਿੱਚ ਹੋਇਆ ਸੀ। ਆਪ ਜੀ ਦੇ ਮਾਤਾ ਜੀ ਦਾ ਨਾਮ ਗੋਨੀ ਬਾਈ ਤੇ ਪਿਤਾ ਜੀ ਦਾ ਨਾਮ ਦਮ ਸੇਤੀ ਸੀ। ਆਪ ਜੀ ਛੀਂਬਾ ਜਾਤੀ ਨਾਲ ਸੰਬੰਧ ਰੱਖਦੇ ਸਨ। ਉਸ ਸਮੇਂ ਇਸ ਜਾਤੀ ਨੂੰ ਬਹੁਤ ਹੀ ਨੀਚ ਤੇ ਛੋਟੀ ਜਾਤੀ ਸਮਝਿਆ ਜਾਂਦਾ ਸੀ ਤੇ ਉਸ ਵੇਲੇ ਭਗਤ ਨਾਮਦੇਵ ਜੀ ਨੂੰ ਉਹਨਾਂ ਦੀ ਛੀਂਬਾ ਜਾਤੀ ਦਾ ਕਰਕੇ ਉਹਨਾਂ ਨੂੰ ਬਹੁਤ ਵਾਰ ਦੁਰਕਾਰਿਆ ਗਿਆ, ਮੰਦਰਾਂ ਚੋਂ ਕੱਢ ਦਿੱਤਾ ਗਿਆ, ਉਹਨਾਂ ਨੂੰ ਬਹੁਤ ਮਾੜਾ ਚੰਗਾ ਵੀ ਸੁਣਨ ਨੂੰ ਮਿਲਦਾ ਰਿਹਾ, ਬਹੁਤ ਬੁਰਾ ਸਲੂਕ ਹੁੰਦਾ ਰਿਹਾ ਉਹਨਾਂ ਦੇ ਨਾਲ ਉਹਨਾਂ ਦੀ ਛੋਟੀ ਜਾਤੀ ਦਾ ਕਰਕੇ। ਭਗਤ ਨਾਮਦੇਵ ਜੀ ਦਾ ਵਿਆਹ ਆ 11 ਸਾਲ ਦੀ ਉਮਰ 'ਚ ਹੋ ਜਾਂਦਾ ਤੇ ਆਪ ਜੀ ਦੇ ਘਰ 4 ਪੁੱਤ ਤੇ 2 ਧੀਆਂ ਦਾ ਜਨਮ ਹੁੰਦਾ ਆ। ਆਪ ਜੀ ਆਪਣੇ ਅਖੀਰ ਸਮੇਂ ਦੇ ਵਿੱਚ Punjab ਆ ਗਏ ਤੇ Punjab ਦੇ ਗੁਰਦਾਸਪੁਰ ਇਲਾਕੇ ਦੇ ਪਿੰਡ ਘੁਮਾਣ ਵਿੱਚ ਆ ਕੇ ਰਹੇ। ਪਿੰਡ ਘੁਮਾਣ 'ਚ ਰਹਿੰਦਿਆਂ ਹੋਇਆਂ ਹੀ 1350 ਦੇ ਵਿੱਚ ਆਪ ਜੀ ਨੇ ਆਪਣੇ ਇੱਥੇ ਅੰਤਮ ਸਵਾਸ ਲਏ। ਆਪ ਜੀ ਦੀ ਯਾਦ ਦੇ ਵਿੱਚ ਪਿੰਡ ਘੁਮਾਣ ਦੇ ਵਿੱਚ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਜੀ ਅੰਦਰ ਭਗਤ ਨਾਮਦੇਵ ਜੀ ਦੇ ਕੁੱਲ 61 ਸ਼ਬਦ ਨੇ ਜੋ 18 ਰਾਗਾਂ 'ਚ ਦਰਜ ਕੀਤੇ ਗਏ ਨੇ। ਇੱਕ ਵਾਰ ਭਗਤ ਨਾਮਦੇਵ ਜੀ ਦੇ ਘਰ ਨੂੰ ਅੱਗ ਲੱਗ ਜਾਂਦੀ ਆ ਤੇ ਉਹਨਾਂ ਦੇ ਜੋ ਮੁਹੱਲੇ ਵਾਲੇ ਹੁੰਦੇ ਆ ਉਹ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੇ ਆ ਤੇ ਉਹਨਾਂ ਦੇ ਘਰ ਜਿਹੜਾ ਸਮਾਨ ਆ ਉਹ ਕੱਢ ਕੱਢ ਕੇ ਬਾਹਰ ਰੱਖਦੇ ਆ। ਪਰ ਭਗਤ ਨਾਮਦੇਵ ਜੀ ਕੀ ਕਰਦੇ ਆ ਕਿ ਉਹ ਬਾਹਰ ਕੱਢੇ ਹੋਏ ਸਮਾਨ ਨੂੰ ਵਾਪਸ ਚੁੱਕ ਕੇ ਆਪਣੇ ਘਰ 'ਚ ਲੱਗੀ ਅੱਗ ਸੁੱਟੀ ਜਾਂਦੇ ਨੇ। ਮੁਹੱਲੇ ਵਾਲੇ ਵੇਖ ਕੇ ਬੜੇ ਹੈਰਾਨ ਹੁੰਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਤੁਹਾਡੇ ਘਰ ਦਾ ਸਮਾਨ ਜਿਹੜਾ ਸੁਰੱਖਿਅਤ ਬਾਹਰ ਕੱਢ ਰਹੇ ਹਾਂ ਤੇ ਤੁਸੀਂ ਵਾਪਸ ਅੱਗ ਸੁੱਟੀ ਜਾ ਰਹੇ ਹੋ। ਤਾਂ ਭਗਤ ਨਾਮਦੇਵ ਜੀ ਕਹਿੰਦੇ ਆ ਕਿ ਜੇਕਰ ਉਹ ਪਰਮਾਤਮਾ ਨੂੰ ਮੇਰੇ ਘਰ 'ਚ ਲੱਗੀ ਅੱਗ ਚੰਗੀ ਲੱਗਦੀ ਆ, ਉਹ ਚਾਹੁੰਦਾ ਕਿ ਮੇਰਾ ਘਰ ਅੱਗ 'ਚ ਮੱਚੇ, ਤਾਂ ਫਿਰ ਮੈਂ ਇਸ ਅੱਗ ਨੂੰ ਹੋਰ ਭੜਕਾਉਣਾ ਚਾਹੁੰਦਾ। ਉਹ ਕੀ ਕਰਦੇ ਆ ਕਿ ਆਪਣਾ ਸਮਾਨ ਜਿਹੜਾ ਵਾਪਸ ਅੱਗ ਸੁੱਟਣਾ ਸ਼ੁਰੂ ਕਰ ਦਿੰਦੇ ਆ। ਫਿਰ ਦਿਨ ਚੜ੍ਹੇ ਨੂੰ ਜਦੋਂ ਅੱਗ ਬੁਝਦੀ ਆ ਤਾਂ ਉਹਨਾਂ ਦੀ ਪਤਨੀ ਕਹਿੰਦੇ ਆ ਕਿ ਵੈਸੇ ਤਾਂ ਰਾਤ ਅੱਗ ਦੇ ਵਿੱਚ ਸਾਰਾ ਕੁਝ ਸੜ ਗਿਆ, ਪਰ ਹੁਣ ਇੱਕ ਆ ਕੱਪੜਿਆਂ ਦੀ ਪੰਡ ਬਚੀ ਆ ਤੇ ਸਾਨੂੰ ਇਸ ਸਮੇਂ ਭੁੱਖ ਵੀ ਬਹੁਤ ਲੱਗ ਰਹੀ ਆ। ਤੁਸੀਂ ਇੱਕ ਕੰਮ ਕਰੋ ਕਿ ਇਹ ਕੱਪੜਿਆਂ ਦੀ ਪੰਡ ਨੂੰ ਸ਼ਹਿਰ ਲੈ ਜਾਓ, ਉੱਥੇ ਕੱਪੜੇ ਵੇਚ ਆਓ ਤੇ ਖਾਣ ਲਈ ਕੁਛ ਲੈ ਆਓ। ਭਗਤ ਨਾਮਦੇਵ ਜੀ ਉਹ ਕੱਪੜਿਆਂ ਦੀ ਪੰਡ ਚੁੱਕ ਕੇ ਤੁਰ ਪੈਂਦੇ ਨੇ। ਰਸਤੇ 'ਚ ਉਹਨਾਂ ਨੂੰ ਇੱਕ ਸੱਜਣ ਮਿਲਦਾ ਜੋ ਭਗਤ ਨਾਮਦੇਵ ਜੀ ਨੂੰ ਉਹਨਾਂ ਦੇ ਕੋਲੋਂ ਉਹਨਾਂ ਦੇ ਹੀ ਘਰ ਦਾ ਐਡਰੈਸ ਪੁੱਛ ਰਿਹਾ ਹੁੰਦਾ ਕਿ ਇੱਥੇ ਭਗਤ ਨਾਮਦੇਵ ਦਾ ਘਰ ਕਿੱਥੇ ਆ। ਭਗਤ ਨਾਮਦੇਵ ਜੀ ਇਸ ਨੂੰ ਕਹਿੰਦੇ ਆ ਕਿ ਉਹਦਾ ਘਰ ਤਾਂ ਬਹੁਤ ਦੂਰ ਆ, ਤੂੰ ਕੰਮ ਦੱਸ, ਤੈਨੂੰ ਕੰਮ ਕੀ ਆ। ਤਾਂ ਉਹ ਸੱਜਣ ਕਹਿੰਦਾ ਭਗਤ ਨਾਮਦੇਵ ਜੀ ਨੂੰ ਕਿ ਮੇਰੇ ਕੱਪੜੇ ਬਹੁਤ ਪਾਟੇ ਹੋਏ ਨੇ, ਮੈਂ ਉਹਨਾਂ ਕੋਲੋਂ ਕੱਪੜੇ ਲੈਣਾ ਚਾਹੁੰਦਾ, ਮੈਨੂੰ ਪਤਾ ਕਿ ਉਹ ਪਰਮਾਤਮਾ ਨੂੰ ਮੰਨਣ ਵਾਲੇ ਨੇ, ਬਹੁਤ ਦਾਨੀ ਸੱਜਣ ਨੇ ਤੇ ਮੈਂ ਉਹਨਾਂ ਦੇ ਘਰੋਂ ਖਾਲੀ ਨਹੀਂ ਮੁੜੂੰਗਾ। ਭਗਤ ਨਾਮਦੇਵ ਜੀ ਕਹਿੰਦੇ ਕਿ ਤੈਨੂੰ ਕੱਪੜੇ ਮੈਂ ਦੇ ਦਿੰਦਾ, ਤੂੰ ਉਹਨਾਂ ਦੇ ਘਰ ਜਾਣ ਦਾ ਇਰਾਦਾ ਜਿਹੜਾ ਉਹ ਤਿਆਗ ਦੇ, ਕਿਉਂਕਿ ਉਹਨਾਂ ਦਾ ਘਰ ਬਹੁਤ ਦੂਰ ਆ। ਭਗਤ ਨਾਮਦੇਵ ਜੀ ਆਪਣੀ ਕੱਪੜਿਆਂ ਵਾਲੀ ਪੰਡ ਖੋਲ੍ਹਦੇ ਤੇ ਉਹਦੇ ਚੋਂ ਕੁਝ ਕੱਪੜੇ ਕੱਢ ਕੇ ਉਹ ਸੱਜਣ ਨੂੰ ਦੇ ਦਿੰਦੇ ਆ। ਉਹ ਸੱਜਣ ਨੂੰ ਕੱਪੜਿਆਂ ਦੀ ਪੰਡ ਦੇਣ ਤੋਂ ਬਾਅਦ ਭਗਤ ਨਾਮਦੇਵ ਜੀ ਸੋਚਦੇ ਆ ਕਿ ਪਤਨੀ ਨੇ ਤਾਂ ਉਹਨਾਂ ਨੂੰ ਇਹ ਕੱਪੜੇ ਸ਼ਹਿਰ ਵੇਚਣ ਵਾਸਤੇ ਦਿੱਤੇ ਸਨ ਤਾਂ ਜੋ ਖਾਣ ਨੂੰ ਕੁਝ ਮਿਲ ਸਕੇ, ਹੁਣ ਘਰ ਕੀ ਜਾਊਂਗਾ ਲੈ ਕੇ, ਵੈਸੇ ਵੀ ਘਰ ਹੁਣ ਦੂਰ ਸੀ, ਜੇਕਰ ਉਹ ਮੁੜਦੇ ਤਾਂ ਰਾਤ ਵੀ ਪੈ ਸਕਦੀ ਸੀ। ਇਸ ਲਈ ਭਗਤ ਨਾਮਦੇਵ ਜੀ ਉੱਥੇ ਰੁਕਣ ਦਾ ਇਰਾਦਾ ਕਰਦੇ ਨੇ ਤਾਂ ਜੋ ਜਦੋਂ ਤੱਕ ਵਾਪਸ ਜਾਣ ਤੇ ਪਤਨੀ ਜਿਹੜੀ ਭੁੱਖ ਹੈ ਉਹ ਸ਼ਾਂਤ ਹੋ ਚੁੱਕੀ ਹੋਵੇ। ਭਗਤ ਨਾਮਦੇਵ ਜੀ ਰਾਤ ਉਸੇ ਜਗ੍ਹਾ ਤੇ ਰੁਕਦੇ ਨੇ ਤੇ ਫਿਰ ਦਿਨ ਚੜ੍ਹਦਿਆਂ ਵਾਪਸ ਜਾਂਦੇ ਨੇ। ਪਰ ਜਦੋਂ ਉਹ ਦਿਨੇ ਜਾ ਕੇ ਦੇਖਦੇ ਨੇ ਤਾਂ ਜਿੱਥੇ ਉਹਨਾਂ ਦਾ ਘਰ ਰਾਤ ਅੱਗ ਵਿੱਚ ਸੜ ਕੇ ਸੁਆਹ ਹੋ ਗਿਆ ਸੀ, ਅੱਜ ਉਸ ਜਗ੍ਹਾ ਦੇ ਉੱਪਰ ਬਹੁਤ ਹੀ ਸੋਹਣਾ ਘਰ ਬਣਿਆ ਹੋਇਆ ਸੀ ਤੇ ਇਹ ਘਰ ਰਾਤੋਂ ਰਾਤ ਤਿਆਰ ਹੋ ਗਿਆ ਸੀ। ਉਹਨਾਂ ਦੇ ਗਵਾਂਢੀ ਆ ਕੇ ਭਗਤ ਨਾਮਦੇਵ ਜੀ ਨੂੰ ਪੁੱਛਦੇ ਨੇ ਕਿ ਉਹ ਕਿਹੜਾ ਮਿਸਤਰੀ ਸੀ ਜਿਸ ਨੇ ਰਾਤੋਂ ਰਾਤ ਇੰਨਾ ਵਧੀਆ ਘਰ ਬਣਾ ਦਿੱਤਾ, ਸਾਨੂੰ ਤੂੰ ਉਸ ਮਿਸਤਰੀ ਦਾ ਪਤਾ ਦੇ, ਅਸੀਂ ਉਸ ਨੂੰ 2 ਗੁਣਾ 3 ਗੁਣਾ ਦਿਹਾੜੀ ਦੇਣ ਨੂੰ ਤਿਆਰ ਹਾਂ, ਪਰ ਅਸੀਂ ਵੀ ਆਪਣਾ ਘਰ ਉਸ ਮਿਸਤਰੀ ਤੋਂ ਬਣਾਉਣਾ। ਤੇ ਫਿਰ ਭਗਤ ਨਾਮਦੇਵ ਜੀ ਸ਼ਰਧਾ ਤੇ ਭਾਵਨਾ 'ਚ ਭਿੱਜੇ ਹੋਏ ਸਮਝ ਜਾਂਦੇ ਨੇ ਕਿ ਉਹ ਜਿਹੜਾ ਸੱਜਣ ਰਾਹ 'ਚ ਉਹਨਾਂ ਨੂੰ ਮਿਲਿਆ ਸੀ ਉਹ ਖੁਦ ਪਰਮਾਤਮਾ ਸੀ ਤੇ ਉਹਨਾਂ ਦੀ ਮਦਦ ਕਰਨ ਵਾਸਤੇ ਆਇਆ ਸੀ।
ਤੇ ਇਹ ਘਰ ਵੀ ਪਰਮਾਤਮਾ ਨੇ ਆਪਣੇ ਹੱਥੀਂ ਬਣਾ ਕੇ ਦਿੱਤਾ ਹੈ। ਤੇ ਫਿਰ ਉਹ ਆਪਣੇ ਗੁਆਂਢੀਆਂ ਨੂੰ ਜਵਾਬ ਦਿੰਦੇ ਨੇ ਕਿ ਇਹ ਜੋ ਮਿਸਤਰੀ ਹੈ ਨਾ, ਇਹ ਕੋਈ ਪੈਸੇ ਦਿਹਾੜੀ ਨਹੀਂ ਲੈਂਦਾ, ਇਹ ਦਿਹਾੜੀ ਲੈਂਦਾ ਹੈ ਤਾਂ ਪ੍ਰੇਮ ਦੀ ਦਿਹਾੜੀ ਲੈਂਦਾ ਹੈ, ਸ਼ਰਧਾ ਦਿਹਾੜੀ ਲੈਂਦਾ ਹੈ, ਸੇਵਾ ਦੀ ਦਿਹਾੜੀ, ਭਾਵਨਾ ਦਿਹਾੜੀ ਲੈਂਦਾ ਹੈ। ਭਗਤ trilochan ji. ਭਗਤ trilochan ji ਦੇ ਬਾਰੇ ਵੈਸੇ ਕੋਈ ਵੀ ਸਾਨੂੰ ਪੁਖਤਾ ਜਾਣਕਾਰੀ ਨਹੀਂ ਮਿਲਦੀ, ਸਿਰਫ ਇੰਨਾ ਪਤਾ ਲੱਗਦਾ ਕਿ ਉਹਨਾਂ ਦਾ ਜਿਹੜਾ ਜਨਮ ਆ 1268 ਦੇ ਵਿੱਚ ਮਹਾਰਾਸ਼ਟਰ ਦੇ ਸ਼ੋਲਾਪੁਰ ਜ਼ਿਲ੍ਹਾ ਦੇ ਬਾਰਸੀ ਕਸਬੇ ਵਿੱਚ ਹੋਇਆ ਸੀ। ਉਹਨਾਂ ਦੇ ਮਾਤਾ ਪਿਤਾ ਜਾਂ ਭੈਣ ਭਰਾ ਨਾਲ ਸੰਬੰਧਿਤ ਕੋਈ ਵੀ ਪੁਖਤਾ ਜਾਣਕਾਰੀ ਸਾਨੂੰ ਨਹੀਂ ਮਿਲਦੀ। ਇੰਨਾ ਪਤਾ ਲੱਗਦਾ ਕਿ ਉਹਨਾਂ ਦਾ ਜਿਹੜਾ ਵਿਆਹ ਆ ਉਹ ਅਨੰਤਾ ਨਾਮ ਦੀ ਇੱਕ ਔਰਤ ਨਾਲ ਹੋਇਆ ਸੀ ਤੇ ਉਹਨਾਂ ਦਾ ਇੱਕੋ ਇੱਕ ਪੁੱਤ ਸੀ। ਭਗਤ ਮਾਲਾ ਅਨੁਸਾਰ ਉਹਨਾਂ ਦਾ ਜਿਹੜਾ ਉਹ ਇਕਲੌਤਾ ਪੁੱਤਰ ਆ ਉਹ ਅਕਾਲ ਚਲਾਣਾ ਕਰ ਜਾਂਦਾ ਤੇ ਫਿਰ ਬੁੱਢੇ ਬਾਰੇ ਤੱਕ ਉਹਨਾਂ ਦੀ ਸਾਂਭ ਸੰਭਾਲ ਜਾਂ ਸੇਵਾ ਕਰਨ ਵਾਸਤੇ ਕੋਈ ਵੀ ਨਹੀਂ ਹੁੰਦਾ। guru granth sahib ji ਅੰਦਰ ਭਗਤ trilochan ji ਦੇ ਕੁੱਲ 4 ਸ਼ਬਦ ਅੰਕਿਤ ਕੀਤੇ ਗਏ ਨੇ। ਇਹਨਾਂ ਵਿੱਚੋਂ ਇੱਕ ਸ਼ਬਦ ਸ੍ਰੀ ਰਾਗ, ਦੂਜਾ ਸ਼ਬਦ ਧਨਾਸਰੀ ਰਾਗ ਤੇ 2 ਸ਼ਬਦ ਰਾਗ ਗੁਜਰੀ ਵਿੱਚ ਨੇ। ਤੇ ਇਹ ਸ਼ਬਦ ਅੰਗ 91, ਅੰਗ 525, ਅੰਗ 526 ਤੇ ਅੰਗ 694 ਉੱਪਰ ਦਰਜ ਨੇ। ਭਗਤ trilochan ji ਭਗਤ ਨਾਮਦੇਵ ਜੀ ਦੇ ਸਮਕਾਲੀ ਵੀ ਸਨ। ਹੁਣ ਇਹਨਾਂ ਦੇ ਜੀਵਨ ਨਾਲ ਜਿਹੜੀ ਘਟਨਾ ਸਾਨੂੰ ਦੇਖਣ ਨੂੰ ਮਿਲਦੀ ਆ ਕਿ ਇੱਕ ਵਾਰ ਇਹ ਕੀ ਦੇਖਦੇ ਨੇ ਕਿ ਭਗਤ ਨਾਮਦੇਵ ਜੀ ਆਪਣੇ ਜਿਹੜੇ ਕਾਰ ਵਿਹਾਰ ਹੁੰਦੇ ਨੇ ਉਹ ਕਰ ਰਹੇ ਹੁੰਦੇ ਨੇ, ਜਿੱਦਾਂ ਗ੍ਰਸਤੀ ਜੀਵਨ ਦੇ ਕੰਮਕਾਰ ਹੁੰਦੇ ਨੇ ਉਹ ਕਰ ਰਹੇ ਹੁੰਦੇ ਨੇ। ਤੇ ਭਗਤ trilochan ji ਉਹਨਾਂ ਨੂੰ ਪੁੱਛਦੇ ਨੇ ਕਿ ਭਗਤ ਜੀ, ਤੁਸੀਂ ਤਾਂ ਕਾਰ ਵਿਹਾਰ 'ਚ ਲੱਗੇ ਰਹਿੰਦੇ ਹੋ, ਕੰਮਾਂ ਕਾਰਾਂ 'ਚ ਲੱਗੇ ਰਹਿੰਦੇ ਹੋ, ਫਿਰ ਪਰਮਾਤਮਾ ਨੂੰ ਕਿਹੜੇ ਵੇਲੇ ਯਾਦ ਕਰਦੇ ਹੋ, ਉਹਦਾ ਨਾਮ ਕਿਵੇਂ ਧਿਆਉਂਦੇ ਹੋ? ਤਾਂ ਭਗਤ ਨਾਮਦੇਵ ਜੀ ਭਗਤ trilochan ji ਨੂੰ ਜਵਾਬ ਦਿੰਦੇ ਨੇ ਕਿ ਉਸ ਪਰਮਾਤਮਾ ਦਾ ਨਾਮ ਦਾ ਸਿਮਰਨ ਜਿਹੜਾ ਆ ਉਹ ਹਰ ਵੇਲੇ ਮੇਰੇ ਹਿਰਦੇ 'ਚ ਚੱਲਦਾ ਰਹਿੰਦਾ ਆ, ਸਵਾਸ ਸਵਾਸ ਮੈਂ ਉਸ ਨੂੰ ਸਿਮਰਦਾ ਰਹਿੰਦਾ ਆ। ਬੇਸ਼ੱਕ ਮੈਂ ਅੰਗਾਂ ਪੈਰਾਂ ਕਰਕੇ, ਹੱਥਾਂ ਪੈਰਾਂ ਕਰਕੇ ਜਾਂ ਦੁਨਿਆਵੀ ਤੌਰ 'ਤੇ ਕੰਮ ਕਰਦਾ ਵਾਂ, ਪਰ ਮੇਰੇ ਅੰਦਰ ਉਸ ਪਰਮਾਤਮਾ ਦਾ ਨਿਰੰਤਰ ਨਾਮ ਆ ਉਹ ਚੱਲਦਾ ਰਹਿੰਦਾ ਆ। ਭਗਤ trilochan ji ਨੂੰ ਭਗਤ ਨਾਮਦੇਵ ਜੀ ਨੇ ਇਸ ਗੱਲ ਨੇ ਬਹੁਤ ਪ੍ਰਭਾਵਿਤ ਕੀਤਾ। ਉਹਨਾਂ ਨੇ ਉਸ ਦਿਨ ਤੋਂ ਧਾਰ ਲਿਆ ਕਿ ਮੈਂ ਆਪਣੇ ਅੰਦਰ ਵੀ ਉਹ ਅਵਸਥਾ ਲੈ ਕੇ ਆਉਣੀ ਆ ਕਿ ਜਦੋਂ ਮੇਰੇ ਅੰਦਰ ਵੀ ਭਗਤ ਨਾਮਦੇਵ ਜੀ ਦੇ ਵਾਂਗ ਉਸ ਪਰਮਾਤਮਾ ਦਾ ਜਿਹੜਾ ਨਾਮ ਆ ਉਹ ਨਿਰੰਤਰ ਚੱਲਦਾ ਰਹੇ। ਭਗਤ ਧੰਨਾ ਜੀ। ਭਗਤ ਧੰਨਾ ਜੀ ਦਾ ਜਨਮ 20 ਅਪ੍ਰੈਲ 1415 ਈਸਵੀ ਨੂੰ ਪਿੰਡ ਧੂਆਂ ਕਲਾਂ, ਜ਼ਿਲ੍ਹਾ ਟੋਂਕ, ਰਾਜਸਥਾਨ ਵਿੱਚ ਹੋਇਆ ਸੀ। ਆਪ ਜੀ ਦੇ ਪਿਤਾ ਜੀ ਦਾ ਨਾਮ ਭਾਈ ਪੰਨਾ ਤੇ ਮਾਤਾ ਜੀ ਦਾ ਨਾਮ ਰੀਵਾ ਸੀ। ਭਗਤ ਧੰਨਾ ਜੀ ਜੱਟ ਫੈਮਿਲੀ ਨਾਲ ਸੰਬੰਧ ਰੱਖਦੇ ਸਨ ਤੇ ਆਪ ਜੀ ਦਾ ਮੁੱਖ ਕਿੱਤਾ ਖੇਤੀਬਾੜੀ ਹੀ ਸੀ। ਬੇਸ਼ੱਕ ਭਗਤ ਧੰਨਾ ਜੀ ਦੇ ਕੋਲ ਜ਼ਮੀਨ ਸੀ, ਖੇਤੀਬਾੜੀ ਕਰਦੇ ਸੀ, ਪਰ ਉਹ ਇੱਕ ਗਰੀਬ ਕਿਸਾਨ ਸਨ। ਤੇ ਉਹਨਾਂ ਦੇ ਜੀਵਨ ਵਾਲੀ ਘਟਨਾ ਇੱਕ ਆਮ ਹੀ ਆਪਾਂ ਨੂੰ ਦੇਖਣ ਨੂੰ ਸੁਣਨ ਨੂੰ ਮਿਲਦੀ ਆ ਕਿ ਉਹ ਜਿਹੜੇ ਰਾਹ ਥਾਣੀ ਖੇਤਾਂ ਨੂੰ ਜਾਂਦੇ ਸਨ, ਉਸ ਰਾਹ ਦੇ ਵਿੱਚ ਇੱਕ ਮੰਦਰ ਆਉਂਦਾ ਸੀ ਠਾਕਰ ਜੀ ਦਾ, ਜਿੱਥੇ ਕਿ ਉਹ ਹਰ ਰੋਜ਼ ਦੇਖਦੇ ਸਨ ਕਿ ਉਸ ਮੰਦਰ ਦਾ ਜਿਹੜਾ ਪੰਡਤ ਆ ਹਰ ਰੋਜ਼ ਮੰਦਰ ਦੇ ਵਿੱਚ ਠਾਕਰ ਜੀ ਨੂੰ ਨਵਾਉਂਦਾ, ਇਸ਼ਨਾਨ ਕਰਾਉਂਦਾ, ਉਹਨਾਂ ਨੂੰ ਜਿਹੜੇ ਚੰਗੇ ਚੰਗੇ ਪਕਵਾਨ ਆ ਉਹਨਾਂ ਦਾ ਭੋਗ ਲਵਾਉਂਦਾ ਆ, ਠੀਕ ਆ, ਉਹਨਾਂ ਨੂੰ ਤਿਆਰ ਕਰਦਾ ਆ। ਫਿਰ ਇੱਕ ਦਿਨ ਭਗਤ ਧੰਨਾ ਜੀ ਉਸ ਪੰਡਤ ਕੋਲ ਜਾ ਕੇ ਕਹਿੰਦੇ ਆ ਕਿ ਮੈਂ ਠਾਕਰ ਜੀ ਨੂੰ ਆਪਣੇ ਘਰ ਲੈ ਕੇ ਜਾਣਾ ਚਾਹੁੰਦਾ, ਤੂੰ ਮੈਨੂੰ ਠਾਕਰ ਜੀ ਦੇ ਦੇ। ਤਾਂ ਪੰਡਤ ਉਹਨਾਂ ਕੋਲੋਂ ਆਪਣਾ ਖਹਿੜਾ ਛਡਾਉਣ ਦਾ ਮਾਰਾ ਕੀ ਕਰਦਾ ਕਿ ਇੱਕ ਨਕਲੀ ਪੱਥਰ ਦਾ ਝੂਠਾ ਮੂਠਾ ਪੱਥਰ ਹੁੰਦਾ ਮਿਰਚ ਮਸਾਲੇ ਘੋਟਣ ਵਾਲਾ, ਉਹ ਪੱਥਰ ਭਗਤ ਧੰਨਾ ਜੀ ਨੂੰ ਦੇ ਦਿੰਦਾ ਆ। ਭਗਤ ਧੰਨਾ ਜੀ ਉਸ ਪੱਥਰ ਨੂੰ ਆਪਣੇ ਘਰ ਲੈ ਕੇ ਆਉਂਦੇ ਨੇ ਤੇ ਜਿਵੇਂ ਉਹ ਪੰਡਤ ਠਾਕਰ ਜੀ ਨੂੰ ਮੰਦਰ ਦੇ ਵਿੱਚ ਰੱਖਦਾ ਸੀ, ਉਵੇਂ ਹੀ ਉਹ ਵੀ ਆਪਣੇ ਘਰ ਦੇ ਅੰਦਰ ਲੈ ਕੇ ਉਸ ਨੂੰ ਰੱਖਦੇ ਆ, ਉਹਨੂੰ ਇਸ਼ਨਾਨ ਕਰਾਉਂਦੇ ਦੁੱਧ ਦਾ।
ਉਹਦੀ ਪੂਰੀ ਸੇਵਾ ਕਰਦੇ ਪੱਥਰ ਦੀ, ਤੇ ਉਸ ਪੱਥਰ ਦੇ ਅੱਗੇ ਖਾਣ ਵਾਸਤੇ ਪਕਵਾਨ ਰੱਖਦੇ ਨੇ ਤੇ ਕਹਿੰਦੇ ਨੇ ਕਿ ਠਾਕਰ ਜੀ ਖਾਓ, ਪਰ ਹੁਣ ਉਹ ਪੱਥਰ ਹੁੰਦਾ ਕਿੱਥੋਂ ਖਾਵੇ? ਤਾਂ ਫਿਰ ਭਗਤ ਧੰਨਾ ਜੀ ਇੱਕ ਤਰ੍ਹਾਂ ਦੀ ਜਿੱਦਾਂ ਹੜਤਾਲ ਤੇ ਬਹਿ ਜਾਂਦੇ, ਭੁੱਖ ਹੜਤਾਲ ਤੇ, ਕਿ ਜਦ ਤੱਕ ਠਾਕਰ ਜੀ ਤੁਸੀਂ ਇਸ ਭੋਜਨ ਨੂੰ ਨਹੀਂ ਛਕੋਗੇ, ਨਹੀਂ ਖਾਓਗੇ ਜਾਂ ਭੋਗ ਨਹੀਂ ਲਾਓਗੇ, ਉਦੋਂ ਤੱਕ ਫਿਰ ਮੈਂ ਵੀ ਨਹੀਂ ਖਾਣਾ। ਸੋ ਭਗਤ ਧੰਨਾ ਜੀ ਦੀ ਪ੍ਰੇਮਾ ਭਗਤੀ ਤੋਂ ਖੁਸ਼ ਹੋ ਕੇ ਠਾਕਰ ਜੀ ਜਿਹੜੇ ਮਤਲਬ ਭਗਵਾਨ ਨੇ ਉਹ ਪ੍ਰਗਟ ਹੁੰਦੇ ਨੇ ਉਸ ਪੱਥਰ ਦੇ ਵਿੱਚੋਂ, ਤੇ ਫਿਰ ਆ ਕੇ ਧੰਨੇ ਦਾ ਪ੍ਰਸ਼ਾਦਾ ਵੀ ਛਕਦੇ ਨੇ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਮੰਗੋ ਤੁਸੀਂ ਕੀ ਮੰਗਦੇ ਹੋ, ਤੇ ਉਹਨਾਂ ਦੇ ਨਾਲ ਉਹਨਾਂ ਦੇ ਖੇਤਾਂ 'ਚ ਕੰਮ ਵੀ ਕਰਾਉਂਦੇ ਨੇ। ਭਗਤ ਧੰਨਾ ਜੀ ਦੇ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਕੁੱਲ 3 ਸ਼ਬਦ ਦਰਜ ਨੇ, ਜਿਨ੍ਹਾਂ ਵਿੱਚੋਂ 2 ਸ਼ਬਦ ਅੰਗ 487 ਅਤੇ 88 ਉੱਪਰ ਦਰਜ ਨੇ ਤੇ ਇੱਕ ਸ਼ਬਦ ਅੰਗ 695 ਉੱਪਰ ਦਰਜ ਹੈ। ਭਗਤ ਪੀਪਾ ਜੀ। ਭਗਤ ਪੀਪਾ ਜੀ ਦਾ ਜਨਮ 5 ਅਪ੍ਰੈਲ 1425 ਈਸਵੀ ਨੂੰ ਰਾਜਸਥਾਨ ਦੀ ਇੱਕ ਰਿਆਸਤ ਵਿੱਚ ਹੁੰਦਾ ਹੈ। ਆਪ ਜੀ ਉਸ ਰਿਆਸਤ ਦੇ ਰਾਜਕੁਮਾਰ ਸਨ। ਆਪ ਜੀ ਨੂੰ ਬਹੁਤ ਛੋਟੀ ਉਮਰ ਦੇ ਵਿੱਚ ਹੀ ਰਾਜਗੱਦੀ ਉੱਪਰ ਬਿਠਾ ਦਿੱਤਾ ਗਿਆ ਸੀ, ਕਿਉਂਕਿ ਆਪ ਜੀ ਤੋਂ ਬਹੁਤ ਛੋਟੇ ਸੀ ਜਦੋਂ ਆਪ ਜੀ ਦੇ ਪਿਤਾ ਅਕਾਲ ਚਲਾਣਾ ਕਰ ਗਏ ਸੀ। ਆਪ ਜੀ ਦੇ ਬਚਪਨ ਦਾ ਨਾਮ ਪ੍ਰਤਾਪ ਕੀਚਾ ਸੀ, ਕਿਉਂਕਿ ਆਪ ਕੀਚਾ ਜਾਤੀ ਨਾਲ ਸੰਬੰਧ ਰੱਖਦੇ ਸਨ। ਜੇਕਰ ਪਰਿਵਾਰ ਦੀ ਗੱਲ ਕਰੀਏ ਤਾਂ ਭਗਤ ਪੀਪਾ ਜੀ ਦੀ ਪਤਨੀ ਦਾ ਨਾਮ ਰਾਣੀ ਸੀਤਾ ਸੀ ਤੇ ਇਹਨਾਂ ਦੀ ਇੱਕ ਔਲਾਦ ਸੀ, ਇੱਕ ਪੁੱਤਰ ਜਿਹਦਾ ਨਾਮ ਸੀ ਰਾਜਾ ਦਵਾਰਕਾਨਾਥ। ਆਪ ਜੀ ਦੇ ਜੀਵਨ ਨਾਲ ਸੰਬੰਧਿਤ ਜਿਹੜੀ ਇੱਕ ਘਟਨਾ ਸਾਨੂੰ ਦੇਖਣ ਨੂੰ ਮਿਲਦੀ ਆ ਤੇ ਜਿਹਨੇ ਆਪ ਜੀ ਨੂੰ ਪ੍ਰਤਾਪ ਕੀਚਾ ਤੋਂ ਭਗਤ ਪੀਪਾ ਬਣਾ ਦਿੱਤਾ, ਯਾਨੀ ਕਿ ਭਗਤੀ ਭਾਵ ਵੱਲ ਤੋਰਿਆ, ਉਹ ਘਟਨਾ ਇਹ ਆ ਕਿ ਇੱਕ ਵਾਰ ਆਪ ਜੀ ਨੇ ਆਪਣੇ ਰਾਜ ਦੇ ਵਿੱਚ ਬਹੁਤ ਵੱਡੇ ਭੋਜ ਦਾ ਆਯੋਜਨ ਕੀਤਾ ਤੇ ਉਸ ਵਿੱਚ ਬਹੁਤ ਦੂਰ ਦੂਰ ਤੋਂ ਰਿਸ਼ੀਆਂ ਨੂੰ ਬੁਲਾਇਆ, ਮੁਨੀਆਂ ਨੂੰ ਬੁਲਾਇਆ, ਤਪੱਸੀਆਂ ਜੋਗੀਆਂ ਨੂੰ ਬੁਲਾਇਆ, ਪਰ ਆਪ ਜੀ ਖੁਦ ਉਸ ਭੋਜ ਦੇ ਵਿੱਚ ਨਹੀਂ ਗਏ। ਜਿਸ ਤੋਂ ਬਾਅਦ ਗੁੱਸਾ ਇੱਕ ਪੰਡਤ ਨੇ ਆਪ ਜੀ ਨੂੰ ਸ਼ਰਾਪ ਦੇ ਦਿੱਤਾ। ਆਪ ਜੀ ਨੇ ਜਦੋਂ ਆਪਣੀ ਭੁੱਲ ਬਖਸ਼ਾਈ ਤਾਂ ਉਸ ਪੰਡਤ ਜੀ ਨੇ ਕਿਹਾ ਕਿ ਤੁਹਾਡੇ ਸ਼ਰਾਪ ਦੀ ਜਿਹੜੀ ਨਿਵਰਤੀ ਆ ਉਹ ਭਗਤ ਰਮਾਨੰਦ ਜੀ ਨੂੰ ਜਾ ਕੇ ਤੁਸੀਂ ਮਿਲੋ, ਉੱਥੇ ਜਾ ਕੇ ਹੋ ਜਾਏਗੀ। ਪਰ ਜਦੋਂ ਆਪ ਭਗਤ ਰਮਾਨੰਦ ਜੀ ਨੂੰ ਮਿਲਣ ਜਾਂਦੇ ਹੋ ਤਾਂ ਭਗਤ ਰਮਾਨੰਦ ਜੀ ਆਪ ਜੀ ਨੂੰ ਮਿਲਣ ਤੋਂ ਮਨਾ ਕਰ ਦਿੰਦੇ ਨੇ। ਆਪ ਵਾਪਸ ਆਉਂਦੇ ਹੋ, ਫਿਰ ਕੁਝ ਸਮਾਂ ਆਪਣੀ ਰਿਆਸਤ ਦੇ ਵਿੱਚ ਵਿਚਰਨ ਤੋਂ ਬਾਅਦ ਆਪ ਜੀ ਨੂੰ ਫਿਰ ਇੱਕ ਵਾਰ ਭਗਤ ਰਾਮਾਨੰਦ ਜੀ ਨੂੰ ਮਿਲਣ ਦੀ ਖਿੱਚ ਪੈਂਦੀ ਹੈ ਤੇ ਜਿਸ ਤੋਂ ਬਾਅਦ ਆਪ ਦੁਬਾਰਾ ਭਗਤ ਰਾਮਾਨੰਦ ਜੀ ਨੂੰ ਮਿਲਣ ਵਾਸਤੇ ਜਾਂਦੇ ਨੇ, ਪਰ ਭਗਤ ਰਾਮਾਨੰਦ ਜੀ ਇਸ ਵਾਰ ਫਿਰ ਆਪ ਜੀ ਨੂੰ ਮਿਲਣ ਵਾਸਤੇ ਮਨਾ ਕਰ ਦਿੰਦੇ ਨੇ। ਤਾਂ ਭਗਤ ਪੀਪਾ ਜੀ, ਜੋ ਕਿ ਉਸ ਸਮੇਂ ਪ੍ਰਤਾਪ ਕੀਚਾ ਜੀ ਸਨ, ਕਹਿੰਦੇ ਨੇ ਕਿ ਤੁਸੀਂ ਦੱਸੋ ਫਿਰ ਮੈਂ ਕੀ ਕਰਾਂ? ਤਾਂ ਭਗਤ ਰਾਮਾਨੰਦ ਜੀ ਸਹਿ ਸੁਭਾਈ ਕਹਿੰਦੇ ਨੇ ਕਿ ਜਾ ਕੇ ਖੂਹ ਛਾਲ ਮਾਰ ਦੇ। ਤਾਂ ਪ੍ਰਤਾਪ ਕੀਚਾ ਜੀ ਜਾ ਕੇ ਖੂਹ ਵੱਲ ਨੂੰ ਭੱਜੇ ਜਾਂਦੇ ਹਨ। ਜਦੋਂ ਭਗਤ ਰਾਮਾਨੰਦ ਜੀ ਨੂੰ ਪਤਾ ਲੱਗਦਾ ਕਿ ਭਗਤ ਪੀਪਾ ਜੀ ਜਿਹੜੇ ਨੇ ਉਹ ਸੱਚੀ ਖੂਹ ਛਾਲ ਮਾਰਨ ਵਾਸਤੇ ਗਏ ਨੇ, ਤਾਂ ਭਗਤ ਰਾਮਾਨੰਦ ਜੀ ਉਹਨਾਂ ਨੂੰ ਰੋਕਦੇ ਨੇ ਤੇ ਫਿਰ ਆਪਣੇ ਕੋਲ ਸ਼ਰਨ ਦਿੰਦੇ ਨੇ। ਤੇ ਇਸ ਤਰ੍ਹਾਂ ਭਗਤ ਰਾਮਾਨੰਦ ਜੀ ਦੀ ਸੰਗਤ ਕਰਨ ਤੋਂ ਬਾਅਦ ਆਪ ਜੀ ਦਾ ਜੀਵਨ ਬਦਲਦਾ ਤੇ ਆਪ ਜੀ ਪ੍ਰਤਾਪ ਕੀਚਾ ਤੋਂ ਭਗਤ ਪੀਪਾ ਬਣਦੇ ਹੋ। ਭਗਤ ਪੀਪਾ ਜੀ ਦਾ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਇੱਕੋ ਸ਼ਬਦ ਦਰਜ ਹੈ, ਅੰਗ 695 ਉੱਪਰ। ਭਗਤ ਸੈਣ ਜੀ। ਭਗਤ ਸੈਣ ਜੀ ਦੇ ਜਨਮ ਨਾਲ ਸੰਬੰਧਿਤ ਸਾਨੂੰ ਇੱਕ ਘਟਨਾ ਵੀ ਦੇਖਣ ਨੂੰ ਮਿਲਦੀ ਇਤਿਹਾਸ ਦੇ ਵਿੱਚ ਕਿ ਉਹਨਾਂ ਦਾ ਜਨਮ ਆ ਇੱਕ ਸਾਧੂ ਦੇ ਵਰਦਾਨ ਨਾਲ ਹੋਇਆ ਸੀ। ਕੀ ਹੁੰਦਾ ਕਿ ਭਗਤ ਸੈਣ ਜੀ ਜਿਹੜੇ ਮਾਤਾ ਪਿਤਾ ਸਨ, ਇੱਕ ਦਿਨ ਉਹਨਾਂ ਦੇ ਘਰੇ ਇੱਕ ਸਾਧੂ ਆਉਂਦਾ ਆ। ਭਗਤ ਸੈਣ ਜੀ ਦੇ ਮਾਤਾ ਪਿਤਾ ਉਸ ਸਾਧੂ ਦੀ ਬਹੁਤ ਸੇਵਾ ਕਰਦੇ ਨੇ। ਉਸ ਸਾਧੂ ਦਾ ਨਾਮ ਸੀ ਗੁਰੀਆ ਰਾਮ। ਹੁਣ ਉਹ ਗੁਰੀਆ ਰਾਮ ਭਗਤ ਸੈਣ ਜੀ ਦੇ ਮਾਤਾ ਪਿਤਾ ਨੂੰ ਪੁੱਛਦਾ ਕਿ ਤੁਸੀਂ ਘਰ ਵਿੱਚ ਇਕੱਲੇ ਹੋ, ਕੋਈ ਹੋਰ ਨਹੀਂ ਗਾ? ਤਾਂ ਭਗਤ ਸੈਣ ਜੀ ਦੇ ਪਿਤਾ ਜੀ ਦੱਸਦੇ ਆ ਕਿ ਨਹੀਂ, ਅਸੀਂ ਦੋਨੋਂ ਹੀ ਆ, ਸਾਡੇ ਘਰੇ ਕੋਈ ਔਲਾਦ ਵੀ ਨਹੀਂ ਹੈਗੀ।
ਤਾਂ ਉਹ ਗੁਰੀਆ ਰਾਮ ਜਿਹੜਾ ਹੁੰਦਾ ਆ, ਭਗਤ ਸੈਨ ਜੀ ਦੇ ਪਿਤਾ ਨੂੰ ਵਰ ਦਿੰਦਾ ਕਿ ਤੁਹਾਡੇ ਘਰ ਦੇ ਵਿੱਚ ਇੱਕ ਪੁੱਤਰ ਪੈਦਾ ਹੋਊਗਾ ਤੇ ਉਹ ਪੁੱਤਰ ਜਿਹੜਾ ਆ ਬਹੁਤ ਭਗਤੀ ਭਾਵਨਾ ਵਾਲਾ ਹੋਊਗਾ। ਤੇ ਇਸ ਤੋਂ ਬਾਅਦ ਪਿੰਡ ਸੋਹਲ ਠੱਠੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮਾਤਾ ਜੀਵਨੀ ਜੀ ਦੀ ਕੁੱਖੋਂ ਪਿਤਾ ਮੁਕੰਦ ਰਾਏ ਦੇ ਘਰ ਇੱਕ ਬੱਚਾ ਜਨਮ ਹੁੰਦਾ, ਜਿਸ ਦਾ ਨਾਮ ਸੈਨ ਰੱਖਿਆ ਜਾਂਦਾ ਹੈ। ਭਗਤ ਸੈਨ ਜੀ ਦੇ ਜਿਹੜੇ ਮਾਤਾ ਪਿਤਾ ਆ, ਉਹ ਬਚਪਨ ਵਿੱਚ ਹੀ ਅਕਾਲ ਚਲਾਣਾ ਕਰ ਜਾਂਦੇ ਆ ਤੇ ਉਸ ਤੋਂ ਬਾਅਦ ਇਹਨਾਂ ਦੇ ਮਾਮਾ ਮਾਮੀ ਹੁੰਦੇ ਆ, ਇਹਨਾਂ ਨੂੰ ਲਾਹੌਰ ਲੈ ਜਾਂਦੇ ਆ, ਯਾਨੀ ਕਿ ਇਹਨਾਂ ਦੇ ਨਾਨਕੇ ਘਰ। ਉੱਥੇ ਇਹਨਾਂ ਦੇ ਜੋ ਮਾਮਾ ਜੀ ਆ, ਉਹ ਨਾਈ ਦਾ ਕੰਮ ਕਰਦੇ ਆ। ਇਹਨਾਂ ਦੀ ਜਾਤ ਵੀ ਵੈਸੇ ਨਾਈ ਹੁੰਦੀ ਆ। ਹੁਣ ਇਹ ਮਾਮਾ ਜੀ ਕੋਲੋਂ ਨਾਈ ਦਾ ਕੰਮ ਸਿੱਖਦੇ ਆ ਤੇ ਵਾਪਸ ਆਪਣੇ ਪਿੰਡ ਆ ਜਾਂਦੇ ਆ ਤੇ ਇੱਥੇ ਆ ਕੇ ਫਿਰ ਇਹ ਵਿਆਹ ਕਰਾਉਂਦੇ ਆ ਤੇ ਇਹਨਾਂ ਦੇ ਘਰ ਇੱਕ ਪੋਤਾ ਜਨਮ ਹੁੰਦਾ ਆ। ਇਹਨਾਂ ਦੀ ਪਤਨੀ ਦਾ ਨਾਮ ਸੀ ਮਾਤਾ ਸਾਹਿਬ ਦੇਵੀ। ਹੁਣ ਇਹ 25-26 ਸਾਲ ਦੀ ਉਮਰ ਦੇ ਵਿੱਚ ਦਿੱਲੀ ਆ ਜਾਂਦੇ ਆ ਨੌਕਰੀ ਕਰਨ ਵਾਸਤੇ ਤੇ ਉਸ ਤੋਂ ਅੱਗੇ ਫਿਰ ਇਹ ਰਾਜਸਥਾਨ ਜਾਂਦੇ ਆ ਕਿਸੇ ਰਿਆਸਤ ਦੇ ਰਾਜੇ ਦੇ ਕੋਲ ਨੌਕਰੀ ਕਰਨ ਵਾਸਤੇ। ਆਪ ਜੀ ਜੈਪੁਰ ਦੇ ਰਾਜੇ ਰਾਜਾ ਰਾਮ ਸਿੰਘ ਕੋਲ ਰਹਿੰਦੇ ਹੋਏ ਨਾਈ ਦੀ ਡਿਊਟੀ ਕਰਦੇ ਹੋ। ਹੁਣ ਉੱਥੇ ਆਪ ਜੀ ਦਾ ਕੰਮ ਕੀ ਹੁੰਦਾ ਸੀ ਕਿ ਰਾਜੇ ਨੂੰ ਨਵਾਉਣਾ ਧਵਾਉਣਾ, ਉਹਦੇ ਨਾਖੂਨ ਕੱਟਣੇ, ਉਹਦੇ ਪਾਣੀ ਦਾ ਇੰਤਜ਼ਾਮ ਕਰਨਾ, ਉਹਦੇ ਕੱਪੜਿਆਂ ਦਾ ਇੰਤਜ਼ਾਮ ਕਰਨਾ, ਉਹਦੀ ਪੱਗੜੀ ਤਿਆਰ ਕਰਨਾ, ਉਹਦੀ ਮਾਲਿਸ਼ ਕਰਨੀ, ਇਹ ਸਾਰੇ ਕੰਮ ਆਪ ਜੀ ਕਰਿਆ ਕਰਦੇ ਸਨ। ਆਪ ਜੀ ਦੇ ਜੀਵਨ ਦੀ ਜਿਹੜੀ ਸਾਨੂੰ ਘਟਨਾ ਦੇਖਣ ਨੂੰ ਮਿਲਦੀ ਆ ਕਿ ਆਪ ਜੀ ਦਿਨੇ ਰਾਜੇ ਦੀ ਡਿਊਟੀ ਕਰਦੇ ਤੇ ਸ਼ਾਮ ਨੂੰ ਆ ਕੇ ਭਗਤੀ ਵਿੱਚ ਲੀਨ ਹੋ ਜਾਂਦੇ। ਇਸੇ ਤਰ੍ਹਾਂ ਕੀ ਹੁੰਦਾ ਕਿ ਇੱਕ ਵਾਰ ਆਪ ਜੀ ਡਿਊਟੀ ਤੋਂ ਘਰ ਵਾਪਸ ਆ ਰਹੇ ਹੁੰਦੇ ਆ ਕਿ ਆਪ ਜੀ ਨੂੰ ਰਾਹ ਦੇ ਵਿੱਚ ਕੁਝ ਸਾਧੂ ਮਿਲ ਜਾਂਦੇ ਆ ਤੇ ਭਗਤ ਸੈਣ ਜੀ ਉਹਨਾਂ ਸਾਧੂਆਂ ਨੂੰ ਲੈ ਕੇ ਆਪਣੇ ਘਰ ਆ ਜਾਂਦੇ ਆ। ਹੁਣ ਇੱਕ ਆਮ ਜਿਹਾ ਸੁਭਾਅ ਆ ਨਾ ਕਿ ਜਦੋਂ ਦੋ ਵਪਾਰੀ ਮਿਲਦੇ ਆ ਤੇ ਉਹ ਵਪਾਰ ਦੀਆਂ ਗੱਲਾਂ ਕਰਦੇ ਆ, ਡਾਕਟਰ ਮਿਲਦੇ ਆ ਡਾਕਟਰ ਦੀਆਂ ਗੱਲਾਂ ਕਰਦੇ ਆ। ਤੇ ਇਸੇ ਤਰ੍ਹਾਂ ਭਗਤ ਸੈਣ ਜੀ ਨੂੰ ਜਦੋਂ ਭਗਤ ਬਿਰਤੀ ਵਾਲੇ ਬੰਦੇ ਮਿਲੇ ਤਾਂ ਭਗਤ ਸੈਣ ਜੀ ਵੀ ਉਹਨਾਂ ਦੇ ਨਾਲ ਪਰਮਾਤਮਾ ਦੀ ਸਿਫਤਾਂ ਵਿੱਚ ਜੁੜ ਜਾਂਦੇ ਆ। ਹੁਣ ਭਗਤ ਸੈਣ ਜੀ ਦੇ ਘਰੇ ਰਾਤ ਵੇਲੇ ਭੋਜਨ ਕਰਨ ਤੋਂ ਬਾਅਦ ਪਰਮਾਤਮਾ ਦੀ ਸਿਫਤਾਂ ਦੀ ਕੀਰਤਨ ਸ਼ੁਰੂ ਹੁੰਦਾ ਹੈ। ਵਾਰੀ-ਵਾਰੀ ਕਰਕੇ ਜਿੰਨੇ ਸਾਧੂ ਸੰਗ ਹੁੰਦੇ ਆ ਭਗਤ ਸੈਨ ਜੀ ਸਮੇਤ ਸਾਰੇ ਪਰਮਾਤਮਾ ਦਾ ਕੀਰਤਨ ਕਰਦੇ ਨੇ। ਉਹ ਕੀਰਤਨ ਦੇ ਵਿੱਚ ਉਹਨਾਂ ਦੀ ਲਿਵ ਜੁੜ ਜਾਂਦੀ ਤੇ ਇੰਨੇ ਲੀਨ ਹੋ ਜਾਂਦੇ ਆ ਕਿ ਰਾਤ ਤੋਂ ਕਦੋਂ ਦਿਨ ਚੜ੍ਹਦਾ ਆ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਤੇ ਇੱਧਰ ਭਗਤ ਸੈਨ ਜੀ ਨੂੰ ਜਦੋਂ ਇਸ ਗੱਲ ਦੀ ਭਿਣਕ ਪੈਂਦੀ ਤਾਂ ਉਹਨਾਂ ਦਿਮਾਗ ਵਿੱਚ ਇੱਕ ਗੱਲ ਖੜਕਦੀ ਆ ਕਿ ਦਿਨ ਚੜ੍ਹ ਗਿਆ ਆ ਤੇ ਉਹਨਾਂ ਨੇ ਰਾਜੇ ਦੀ ਡਿਊਟੀ ਕਰਨ ਵਾਸਤੇ ਜਾਣਾ ਆ। ਹੁਣ ਉਹ ਦੁਚੱਤੀ ਵਿੱਚ ਪੈ ਜਾਂਦੇ ਆ ਕਿ ਉਹ ਕੀ ਕੀਤਾ ਜਾਵੇ, ਕਿਉਂਕਿ ਜੇਕਰ ਉਹ ਉੱਥੋਂ ਉੱਠ ਕੇ ਡਿਊਟੀ 'ਤੇ ਜਾਂਦੇ ਨੇ ਤਾਂ ਇਹ ਸਾਧੂਆਂ ਦੀ ਲਿਵ ਟੁੱਟਦੀ ਆ, ਕਿਉਂਕਿ ਜੇ ਭਗਤ ਸੈਨ ਜੀ ਆਪਣੇ ਘਰ 'ਚ ਨਹੀਂ ਹੋਣਗੇ ਤਾਂ ਇਹ ਸਾਧੂ ਵੀ ਉੱਥੇ ਨਹੀਂ ਰੁਕਣਗੇ। ਤੇ ਭਗਤ ਜੀ ਸੋਚਦੇ ਆ ਕਿ ਜੇਕਰ ਮੈਂ ਇੱਥੋਂ ਚਲਾ ਗਿਆ ਤਾਂ ਇਹਨਾਂ ਦੀ ਲਿਵ ਟੁੱਟੇਗੀ ਤੇ ਜੇਕਰ ਮੈਂ ਇੱਥੇ ਰਹਿ ਗਿਆ ਤਾਂ ਫਿਰ ਉੱਧਰ ਰਾਜੇ ਦੀ ਨੌਕਰੀ ਚਲੀ ਜਾਏਗੀ। ਉਹ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਤੇ ਉਹਨਾਂ ਦੇ ਮਨ ਵਿੱਚ ਫਿਰ ਅਰਦਾਸ ਕਰਨ ਤੋਂ ਬਾਅਦ ਇੱਕ ਵਿਚਾਰ ਆਉਂਦਾ ਆ ਕਿ ਹੇ ਭੋਲਿਆ ਲੋਕਾ, ਉਸ ਰਾਜੇ ਵਰਗੇ ਰਾਜੇ ਤੇ ਉਸ ਨੌਕਰੀ ਵਰਗੀ ਨੌਕਰੀ ਤਾਂ ਤੈਨੂੰ ਹੋਰ ਬਹੁਤ ਮਿਲ ਜਾਣਗੇ, ਪਰ ਇਹਨਾਂ ਸਾਧੂਆਂ ਦੀ ਸੰਗਤ ਤੈਨੂੰ ਰੋਜ਼-ਰੋਜ਼ ਨਹੀਂ ਮਿਲਣੀ। ਇਹ ਸੋਚ ਕੇ ਭਗਤ ਸੈਨ ਜੀ ਪਰਮਾਤਮਾ ਦਾ ਸ਼ੁਕਰ ਕਰਦੇ ਹੋਏ ਉਹਨਾਂ ਸਾਧੂਆਂ ਦੇ ਨਾਲ ਵਾਪਸ ਸੁਰਤ ਜੋੜ ਲੈਂਦੇ ਨੇ ਤੇ ਭਗਤੀ ਵਿੱਚ ਲੀਨ ਹੋ ਜਾਂਦੇ ਨੇ। ਤੇ ਇਸ ਤੋਂ ਬਾਅਦ ਫਿਰ ਜਦੋਂ ਸਾਧੂ ਉੱਥੋਂ ਚਲੇ ਜਾਂਦੇ ਨੇ ਤਾਂ ਭਗਤ ਸੈਣ ਜੀ ਵਾਪਸ ਰਾਜੇ ਦੇ ਮਹਿਲ ਵਿੱਚ ਜਾਂਦੇ ਨੇ। ਅੱਜ ਭਗਤ ਸੈਣ ਜੀ ਦੇ ਮਨ ਦੇ ਅੰਦਰ ਇੱਕ ਡਰ ਆ, ਕਿਉਂਕਿ ਅੱਜ ਉਹ ਆਪਣੀ ਡਿਊਟੀ 'ਤੇ ਨਹੀਂ ਆਏ ਤੇ ਉਹਨਾਂ ਨੂੰ ਇਹ ਸੀ ਕਿ ਰਾਜਾ ਉਹਨਾਂ ਉੱਪਰ ਗੁੱਸਾ ਹੋਊਗਾ। ਪਰ ਭਗਤ ਸੈਣ ਜੀ ਜਦੋਂ ਦਰਬਾਰ ਵਿੱਚ ਪੈਰ ਧਰਦੇ ਨੇ ਤਾਂ ਰਾਜਾ ਆਪਣੇ ਸਿੰਘਾਸਨ ਤੋਂ ਉੱਠ ਕੇ ਉਹਨਾਂ ਨੂੰ ਕਲਾਵੇ ਵਿੱਚ ਲੈ ਲੈਂਦਾ ਹੈ ਤੇ ਭਗਤ ਸੈਣ ਜੀ ਦਾ ਸ਼ੁਕਰਾਨਾ ਕਰਦਾ।
ਭਗਤ ਸੈਨ ਜੀ ਬੜੇ ਹੈਰਾਨ ਹੁੰਦੇ ਨੇ ਤੇ ਆਪਣੇ ਵੱਲੋਂ ਮਾਫੀ ਮੰਗਣੀ ਸ਼ੁਰੂ ਕਰ ਦਿੰਦੇ ਨੇ ਕਿ ਰਾਜਾ ਸਾਹਿਬ, ਮੈਨੂੰ ਮਾਫ ਕਰੋ, ਮੈਂ ਅੱਜ ਆ ਨਹੀਂ ਸਕਿਆ। ਤਾਂ ਫਿਰ ਰਾਜਾ ਉਹਨਾਂ ਨੂੰ ਜਵਾਬ ਦਿੰਦਾ ਹੈ, ਕਹਿੰਦਾ ਕਿ ਕੌਣ ਕਹਿੰਦਾ ਤੁਸੀਂ ਨਹੀਂ ਆਏ, ਤੁਸੀਂ ਤਾਂ ਸਵੇਰੇ ਟਾਈਮ ਨਾਲ ਹੀ ਆ ਗਏ ਸੀ ਤੇ ਅੱਜ ਤੁਹਾਡੇ ਹੱਥਾਂ 'ਚ ਪਤਾ ਨਹੀਂ ਕਿਹੋ ਜਿਹੀ ਛੋਹ ਸੀ, ਜਿਹੜੀ ਅੱਜ ਤੁਸੀਂ ਮਾਲਿਸ਼ ਕੀਤੀ ਨਾ, ਇਹੋ ਜਿਹੀ ਮਾਲਿਸ਼ ਮੇਰੀ ਕਦੀ ਵੀ ਨਹੀਂ ਹੋਈ ਤੇ ਤੁਹਾਡੇ ਹੱਥ ਦੀ ਛੋਹ ਲੱਗਦਿਆਂ ਹੀ ਮੇਰੇ ਬਹੁਤ ਸਾਰੇ ਰੋਗ ਵੀ ਦੂਰ ਹੋ ਗਏ ਨੇ। ਭਗਤ ਸੈਨ ਜੀ ਸਮਝ ਜਾਂਦੇ ਹਨ ਕਿ ਇਹ ਪਰਮਾਤਮਾ ਸੀ ਜੋ ਮੇਰਾ ਰੂਪ ਧਾਰਨ ਕਰਕੇ ਅੱਜ ਰਾਜੇ ਦੀ ਸੇਵਾ ਵਿੱਚ ਆਇਆ ਸੀ। ਜਦੋਂ ਭਗਤ ਸੈਨ ਜੀ ਨੂੰ ਇਸ ਘਟਨਾ ਤੋਂ ਪਤਾ ਲੱਗਦਾ ਤਾਂ ਫਿਰ ਉਹ ਰਾਜੇ ਨੂੰ ਨੌਕਰੀ ਦਾ ਜਵਾਬ ਦੇ ਦਿੰਦੇ ਨੇ ਤੇ ਕਹਿੰਦੇ ਨੇ ਕਿ ਹੁਣ ਅੱਜ ਤੋਂ ਬਾਅਦ ਮੈਂ ਤੇਰੀ ਨੌਕਰੀ ਨਹੀਂ ਕਰਾਂਗਾ। ਤੇ ਰਾਜਾ ਭਗਤ ਸੈਨ ਜੀ ਨੂੰ ਪੁੱਛਦਾ ਕਿ ਫਿਰ ਹੁਣ ਤੁਸੀਂ ਕਿਸ ਦੀ ਨੌਕਰੀ ਕਰੋਗੇ? ਤਾਂ ਭਗਤ ਸੈਨ ਜੀ ਜਵਾਬ ਦਿੰਦੇ ਨੇ ਕਿ ਉਸ ਦੀ ਨੌਕਰੀ ਜੋ ਮੇਰੇ ਪਿੱਛੋਂ ਮੇਰੀ ਲਾਜ ਰੱਖ ਕੇ ਗਿਆ ਹੈ, ਭਾਵ ਕਿ ਅੱਜ ਤੋਂ ਸਾਰੇ ਦੁਨਿਆਵੀ ਕੰਮ ਛੱਡ ਕੇ ਹੁਣ ਮੈਂ ਸਿਰਫ ਭਗਤੀ ਕਰਾਂਗਾ। ਭਗਤ ਸੈਨ ਜੀ ਦਾ ਵੀ ਸਾਨੂੰ guru granth sahib ji ਅੰਦਰ ਇੱਕੋ ਹੀ ਸ਼ਬਦ ਮਿਲਦਾ ਹੈ ਤੇ ਉਹ ਵੀ ਅੰਗ 695 ਉੱਪਰ। bhagat sadhna ji। Bhagat sadhna ji ਦੇ ਬਾਰੇ ਕੋਈ ਵੀ ਸਾਨੂੰ ਵਿਸ਼ੇਸ਼ ਜਾਣਕਾਰੀ, ਪੁਖਤਾ ਜਾਣਕਾਰੀ ਨਹੀਂ ਮਿਲਦੀ, ਨਾ ਤਾਂ ਉਹਨਾਂ ਦੀ ਜਾਤੀ ਬਾਰੇ, ਨਾ ਤਾਂ ਉਹਨਾਂ ਦੇ ਜਨਮ ਬਾਰੇ ਤੇ ਨਾ ਹੀ ਉਹਨਾਂ ਦੇ ਮਾਤਾ ਪਿਤਾ ਬਾਰੇ। ਸਿਰਫ ਇੰਨਾ ਪਤਾ ਕਿ ਉਹਨਾਂ ਦਾ ਜਿਹੜਾ ਜਨਮ ਆ ਪਾਕਿਸਤਾਨ ਦੇ ਸਿੰਧ ਇਲਾਕੇ ਵਿੱਚ ਹੋਇਆ ਸੀ, ਪਰ ਉਹਨਾਂ ਦੇ ਮਾਤਾ ਪਿਤਾ ਜਾਂ ਉਹਨਾਂ ਦੀ ਜਾਤੀ ਬਾਰੇ ਕੋਈ ਵੀ ਪੁਖਤਾ ਜਾਣਕਾਰੀ ਨਹੀਂ ਮਿਲਦੀ। ਕੋਈ ਉਹਨਾਂ ਨੂੰ ਮੁਸਲਮਾਨ ਦੱਸਦਾ ਤੇ ਕੋਈ ਉਹਨਾਂ ਨੂੰ ਹਿੰਦੂ। ਪਰ ਖੈਰ, ਆਪਾਂ ਇਸ ਚੀਜ਼ ਤੋਂ ਉੱਪਰ ਹੋ ਕੇ ਉੱਠ ਕੇ ਉਹਨਾਂ ਦੇ ਬਾਰੇ ਗੱਲ ਕਰਦੇ ਹਾਂ। ਹੁਣ bhagat sadhna ਜੀ ਜਿਹੜੇ ਆ, ਕਿੱਤੇ ਵਜੋਂ ਕਸਾਈ ਦਾ ਕੰਮ ਕਰਦੇ ਆ। ਇੱਕ ਰਾਤ ਉਹਨਾਂ ਦੇ ਕੋਲ ਸ਼ਾਹੀ ਮਹਿਲ ਤੋਂ ਆਰਡਰ ਆਉਂਦਾ ਹੈ ਕਿ ਸਾਨੂੰ ਬੱਕਰੇ ਦਾ ਮੀਟ ਚਾਹੀਦਾ ਹੈ। ਪਹਿਲਾਂ ਤਾਂ bhagat sadhna ਜੀ ਉਹਨਾਂ ਨੂੰ ਮਨਾ ਕਰ ਦਿੰਦੇ ਨੇ, ਪਰ ਬਾਅਦ ਵਿੱਚ ਫਿਰ ਜਦੋਂ ਅਹਿਲਕਾਰ ਆ ਕੇ ਉਹਨਾਂ ਨੂੰ ਜ਼ੋਰ ਪਾਉਂਦਾ ਹੈ ਤਾਂ bhagat sadhna ਜੀ ਸੋਚਦੇ ਨੇ ਕਿ ਮੈਂ ਇੱਕ ਕੰਮ ਕਰਦਾ, ਜਿੰਨਾ ਕੁ ਇਹਨਾਂ ਨੂੰ ਚਾਹੀਦਾ ਓਨਾ ਕੁ ਬੱਕਰਾ ਵੱਢ ਕੇ ਦੇ ਦਿੰਦਾ, ਬਾਕੀ ਸਵੇਰੇ ਵੇਖ ਲਾਂਗੇ, ਨਹੀਂ ਤਾਂ ਕਿਉਂਕਿ ਜੇ ਹੁਣੇ ਪੂਰਾ ਬੱਕਰਾ ਵੱਢਿਆ ਤਾਂ ਇਹ ਸਵੇਰ ਤੱਕ ਖਰਾਬ ਹੋ ਜਾਣਾ। ਪਰ ਫਿਰ bhagat sadhna ਜੀ ਦੇ ਮਨ 'ਚ ਆਉਂਦਾ ਆ ਕਿ ਜੇਕਰ ਮੈਂ ਬੱਕਰੇ ਨੂੰ ਅੱਧਾ ਵੱਢਿਆ ਤਾਂ ਇਹ ਸਾਰੀ ਰਾਤ ਦਰਦ ਨਾਲ ਤੜਫਦਾ ਰਹੂਗਾ। ਇਸ ਗੱਲ ਨੇ ਉਹਨਾਂ ਦੇ ਮਨ ਨੂੰ ਇੰਨਾ ਪ੍ਰਭਾਵ ਪਾਇਆ ਕਿ ਉਹਨਾਂ ਨੇ ਆਪਣੀ ਛੁਰੀ ਉੱਥੇ ਹੀ ਛੱਡ ਦਿੱਤੀ ਤੇ ਅੱਗੇ ਤੋਂ ਕਦੀ ਵੀ ਕਸਾਈ ਦਾ ਕੰਮ ਨਾ ਕਰਨ ਦੀ ਧਾਰਨਾ ਕੀਤੀ। ਤੇ ਇਸ ਤੋਂ ਬਾਅਦ ਇਹ ਕਾਂਸ਼ੀ ਚਲੇ ਜਾਂਦੇ ਨੇ ਤੇ ਉੱਥੇ ਕਾਫੀ ਸਮਾਂ ਰਹਿੰਦੇ ਨੇ। bhagat sadhna ਜੀ ਸ਼ੁਰੂ ਤੋਂ ਹੀ ਜਾਤ ਪਾਤ ਤੇ ਪਖੰਡਵਾਦ ਦੇ ਵਿਰੋਧ 'ਚ ਰਹੇ ਨੇ। ਇਹਨਾਂ ਨੇ ਹਮੇਸ਼ਾ ਪੂਜਾ ਤੇ ਨਮਾਜ਼ ਨੂੰ ਇੱਕ ਦੱਸਿਆ ਹੈ, ਕਦੇ ਵੀ ਕੋਈ ਫਰਕ ਨਹੀਂ ਕੀਤਾ। ਤੇ ਇਹਨਾਂ ਨੇ ਇਹ ਵੀ ਕਿਹਾ ਹੈ ਕਿ ਪਰਮਾਤਮਾ ਇੱਕ ਹੈ। ਕਾਸ਼ੀ ਤੋਂ ਬਾਅਦ ਇਹ punjab ਦੇ ਸਰਹੰਦ ਇਲਾਕੇ 'ਚ ਆ ਜਾਂਦੇ ਨੇ। ਇੱਥੇ ਰਹਿੰਦਿਆਂ ਵੀ ਇਹ ਉਹੀ ਪੂਜਾ ਤੇ ਨਮਾਜ਼ ਨੂੰ ਇੱਕ ਦੱਸਦੇ ਨੇ, ਪਰਮਾਤਮਾ 'ਚ ਕੋਈ ਫਰਕ ਨਹੀਂ ਕਰਦੇ, ਜਾਤ ਪਾਤ ਦਾ ਵਿਰੋਧ ਕਰਦੇ ਨੇ। ਇਹਨਾਂ ਦੀਆਂ ਇਹਨਾਂ ਗੱਲਾਂ ਤੋਂ ਗੁੱਸੇ 'ਚ ਆ ਕੇ ਧਰਮ ਦੇ ਠੇਕੇਦਾਰਾਂ ਨੇ ਜਾ ਕੇ ਉੱਥੋਂ ਦੇ ਰਾਜੇ ਨੂੰ ਸ਼ਿਕਾਇਤ ਕੀਤੀ ਕਿ ਸਧਨਾ ਇੱਦਾਂ ਦੀਆਂ ਅਫਵਾਹਾਂ ਫੈਲਾ ਰਿਹਾ ਹੈ। bhagat sadhna ਜੀ ਦੀ ਇਸ ਗੱਲ ਨੂੰ, ਇਸ ਤਰਕ ਨੂੰ ਉਸ ਸਮੇਂ ਦੀ ਸਰਕਾਰ ਨੇ ਗੁਨਾਹ ਮੰਨਦਿਆਂ ਉਹਨਾਂ ਨੂੰ ਜਿਉਂਦਿਆਂ ਦੀਵਾਰ ਵਿੱਚ ਚਿਣਾ ਕੇ ਸ਼ਹੀਦ ਕਰ ਦਿੱਤਾ ਸੀ। ਜਿੱਥੇ bhagat sadhna ਜੀ ਨੂੰ ਜਿਉਂਦਾ ਦੀਵਾਰ ਵਿੱਚ ਚਿਣਾਇਆ ਗਿਆ ਸੀ, ਅੱਜ ਉੱਥੇ ਬਹੁਤ ਹੀ ਸੁੰਦਰ ਉਹਨਾਂ ਦੀ ਦਰਗਾਹ ਬਣੀ ਹੋਈ ਹੈ, ਸਮਾਧ ਬਣੀ ਹੋਈ ਹੈ ਤੇ ਇਹਦੇ ਬਾਰੇ ਪਰ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਆ। guru granth sahib ji ਅੰਦਰ bhagat sadhna ਜੀ ਦਾ ਇੱਕ ਹੀ ਸ਼ਬਦ ਦਰਜ ਕੀਤਾ ਗਿਆ ਹੈ, ਜੋ ਰਾਗ ਬਿਲਾਵਲ ਦੇ ਅੰਦਰ ਅੰਗ 858 ਉੱਪਰ ਦਰਜ ਹੈ। ਸੋ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਅੱਜ ਦੀ ਆਪਣੀ ਇਸ ਵੀਡੀਓ ਵਿੱਚ ਆਪਾਂ 15 ਭਗਤ ਸਾਹਿਬਾਨ ਦੇ ਵਿੱਚੋਂ 7 ਭਗਤ ਸਾਹਿਬਾਨ ਦੀ ਗੱਲ ਕੀਤੀ ਹੈ, ਉਹਨਾਂ ਦੇ ਜੀਵਨ ਦੀ ਗੱਲ ਕੀਤੀ ਹੈ। ਆਪਣੀ ਆਉਣ ਵਾਲੀ ਅਗਲੀ ਵੀਡੀਓ ਵਿੱਚ ਇਸ ਵੀਡੀਓ ਦਾ ਦੂਜਾ ਭਾਗ ਹੋਊਗੀ ਜਿਹੜੀ, ਉਹਦੇ ਵਿੱਚ ਆਪਾਂ ਅੱਗੇ ਦੇ ਜੋ 8 ਭਗਤ ਸਾਹਿਬਾਨ ਨੇ, ਭਗਤ ਪਰਮਾਨੰਦ ਜੀ, ਭਗਤ ਬੈਣੀ ਜੀ, ਭਗਤ ਰਾਮਾਨੰਦ ਜੀ, ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਸ਼ੇਖ ਫਰੀਦ ਜੀ, ਭਗਤ ਭੀਖਣ ਜੀ, ਭਗਤ ਸੂਰਦਾਸ ਜੀ। ਇਹਨਾਂ ਦੇ ਜੀਵਨ ਬਾਰੇ ਗੱਲ ਕਰਾਂਗੇ, ਇਹਨਾਂ ਦੇ ਜੀਵਨ ਨਾਲ ਜੁੜੀ ਹੋਈ ਇੱਕ ਸਾਖੀ ਦੇਖਾਂਗੇ ਆਪਾਂ। ਸੋ ਜੇਕਰ ਹੁਣ ਤੱਕ ਦੀ ਸਾਡੀ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਵੇਂ ਤੁਹਾਨੂੰ ਸਾਡੀ ਵੀਡੀਓਜ਼ ਦਾ ਇੰਤਜ਼ਾਰ ਰਹਿੰਦਾ ਹੈ, ਮੈਨੂੰ ਆਪ ਜੀ ਦੇ ਕਮੈਂਟਾਂ ਦਾ ਇੰਤਜ਼ਾਰ ਰਹਿੰਦਾ ਹੈ। ਸੋ ਵਧੀਆ ਵਧੀਆ ਕਮੈਂਟ ਕਰ ਦਿਓ, ਜਲਦੀ ਜਲਦੀ ਕਮੈਂਟ ਕਰ ਦਿਓ, ਭਾਗ 2 ਲਿਖ ਦਿਓ ਤਾਂ ਜੋ ਮੈਂ ਜਲਦੀ ਤੋਂ ਜਲਦੀ ਇਸ ਵੀਡੀਓ ਦਾ ਅਗਲਾ ਭਾਗ ਲੈ ਕੇ ਆਵਾਂ। ਤੇ ਜਿਹੜੇ ਵੀਰ ਭਰਾ ਸਾਡੇ ਚੈਨਲ ਉੱਪਰ ਨਵੇਂ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡੀ ਆਉਣ ਵਾਲੇ ਵੀਡੀਓਜ਼ ਦੀ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ ਤੇ ਤੁਸੀਂ ਉਹਨਾਂ ਵੀਡੀਓਜ਼ ਨੂੰ ਦੇਖ ਸਕੋ। ਸੋ ਇੱਕ ਵਾਰ ਫਿਰ ਤੋਂ ਮੈਂ ਉਸ ਸੰਗਤ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸੁਪਰ thanks ਰਾਹੀਂ ਸਾਨੂੰ ਸਪੋਰਟ ਕੀਤੀ, ਸਾਡੇ ਹੌਸਲੇ ਨੂੰ ਵਧਾਇਆ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।